ਜੇਕਰ ਪੋਜ਼ਿਟਿਵ ਐਨਰਜੀ ਹੈ ਤਾਂ ਨੈਗੇਟਿਵ ਐਨਰਜੀ ਵੀ ਹੋਊਗੀ। ਜੇਕਰ ਲੋਕ ਤਾਂ ਇੱਥੇ ਤੱਕ ਕਹਿੰਦੇ ਵੀ ਅਸੀਂ ਸਾਰੇ ਤੁਰ ਰਹੇ ਹਾਂ ਤੇ ਸਾਡੇ ਆਲੇ ਦੁਆਲੇ ਕੁਛ ਨਾ ਕੁਛ ਜ਼ਰੂਰ ਤੁਰ ਰਿਹਾ ਹੁੰਦਾ, ਜਿਹਦਾ ਅਸੀਂ ਆਭਾਸ ਨਹੀਂ ਕਰ ਸਕਦੇ, ਜਿਹੜਾ ਸਾਨੂੰ ਪਤਾ ਨਹੀਂ ਲੱਗਦਾ।
ਹੂੰ
ਮਤਲਬ ਦੋ ਤਰ੍ਹਾਂ ਦੀ ਵੀਡੀਓ ਹੁੰਦੀ ਹੈ, ਇੱਕ ਫੇਕ ਹੁੰਦੀ ਹੈ ਜਿਹੜੀ ਕਿ ਟੋਟਲ ਫੇਕ ਹੈ, ਕ੍ਰੀਏਟ ਕੀਤੀ ਗਈ ਹੈ, ਇੱਕ ਅਚਨਚੇਤ ਐਕਸੀਡੈਂਟਲ ਜਿਹੜੀ ਹੈ ਵੀਡੀਓ ਉਹ ਕ੍ਰੀਏਟ ਹੋ ਜਾਂਦੀ ਹੈ।
ਹੂੰ
ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਕਹਿ ਸਕਦੇ ਹਾਂ ਕਿ ਵੀਡੀਓ ਦੀ ਤਾਂ ਸੱਚਾਈ ਉਦੋਂ ਹੀ ਪਤਾ ਲੱਗੂਗੀ ਜਦੋਂ ਤੁਸੀਂ ਉਹਦੀ ਘੋਖ ਕਰੋ।
ਤੁਹਾਡੇ ਘਰ ਦੇ ਵਿੱਚ ਭੂਤ ਪ੍ਰੇਤ ਹੈ, ਕੀ ਵਾਕਈ ਹੀ ਉਹ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਸਿਰਫ ਉਹਨਾਂ ਨੂੰ ਹੀ ਦਿਖਦੀਆਂ ਨੇ, ਜਿਵੇਂ ਤਾਂਤਰਿਕ ਨੂੰ ਕਹਿ ਸਕੀਏ, ਜਾਂ ਆਮ ਇਨਸਾਨਾਂ ਨੂੰ ਵੀ ਦਿਖਦੀਆਂ?
ਉਹ ਕਹਿੰਦੇ ਕਿ ਮੈਂ ਬੜੀਆਂ ਸਾਰੀਆਂ ਭੂਤਾਂ ਇੱਕ ਸਰੀਰ ਦੇ ਵਿੱਚ ਦੇਖੀਆਂ, ਸੈਂਕੜੋ ਭੂਤਾਂ ਇੱਕ ਸਰੀਰ ਦੇ ਅੰਦਰ ਵੜੀਆਂ ਹੋਈਆਂ ਮੈਂ ਦੇਖੀਆਂ।
ਹੂੰ
ਮਤਲਬ ਸਾਰੇ ਲੋਕਾਂ ਦੇ ਆਪਣੇ ਆਪਣੇ ਤਰਕ ਹੈ।
ਤੁਹਾਨੇ ਇੱਕ ਵੀਡੀਓ ਵੀ ਬਣਾਈ ਸੀ ਜਿਹੜੀ ਵਾਇਰਲ ਵੀ ਕਾਫੀ ਜ਼ਿਆਦਾ ਹੋਈ ਸੀਗੀ, ਉਹਦੇ ਵਿੱਚ ਕਿੰਨੀ ਕੁ ਸੱਚਾਈ ਸੀ? ਉਹ ਨੌਜਵਾਨ ਦੇਖਿਆ ਕਿ ਮਤਲਬ ਪਿੱਠ ਦੇ ਉੱਪਰ ਨਿਸ਼ਾਨ ਵੀ ਸੀਗੇ, ਕਿੰਨਾ ਕੁ ਸੱਚ ਸੀ ਉਸ ਦੇ ਵਿੱਚ?
ਕਹਿੰਦੇ ਕਿ ਉਹ ਜਿਹੜੀ ਵੀਡੀਓ ਦੇ ਵਿੱਚ ਉਹ ਬੰਦੇ ਦੇ ਪਿੱਛੇ ਨਿਸ਼ਾਨ ਪਿਆ, ਬਹੁਤ ਤੇਜ਼ ਪਿੱਠ ਦੇ ਉੱਤੇ ਨਿਸ਼ਾਨ ਪਿਆ।
ਹਾਂ ਜੀ, ਬਿਲਕੁਲ ਦਿਖੇ।
ਮੈਨੇ ਜਦੋਂ ਵੀਡੀਓ ਨਸ਼ਰ ਕੀਤੀ ਸੀ, ਉਸ ਤੋਂ ਬਾਅਦ ਮੈਨੂੰ ਕਿਸੇ ਨੇ ਅਗਲੀਆਂ ਫੋਟੋਆਂ ਭੇਜੀਆਂ, ਉਸ ਬੰਦੇ ਦਾ ਇੱਥੋਂ ਮਾਸ ਪਾੜਿਆ ਹੋਇਆ ਸੀ ਸਾਰਾ। ਤੇ ਇਸ ਕਰਕੇ ਮੈਂ ਇਹ ਤਾਂ ਨਹੀਂ ਕਹਾਂਗਾ ਵੀ ਮੈਂ ਰੱਬ ਨੂੰ ਮੰਨਦਾ ਨਹੀਂ, ਮੈਂ ਰੱਬ ਨੂੰ ਮੰਨਦਾ।
ਹੂੰ ਹੂੰ
ਮੈਨੂੰ ਨਹੀਂ ਦਿਖਿਆ ਗੱਲ ਵੱਖਰੀ ਹੈ, ਮੈਨੂੰ ਅਹਿਸਾਸ ਹੈ, ਮੈਂ ਮੰਨਦਾ ਵੀ ਇਹ ਕੁਦਰਤ ਪਰਮਾਤਮਾ ਦੇ ਹਿਸਾਬ ਸਿਰ ਚੱਲਦੀ ਹੈ।
ਹੂੰ ਹੂੰ
ਇਸੇ ਕਰਕੇ ਮੈਂ ਇਹ ਵੀ ਕਹਿੰਦਾ ਕਿ ਮੈਂ ਜੇਕਰ ਭੂਤ ਨਹੀਂ ਦੇਖੇ ਤਾਂ ਮੈਂ ਨਹੀਂ ਕਹੂੰਗਾ ਵੀ ਭੂਤ ਹੁੰਦੇ ਨਹੀਂ, ਮੈਂ ਕਹਿੰਦਾ ਹੋ ਸਕਦੇ ਆ।
ਮਤਲਬ ਆਊਟ ਆਫ ਇੰਡੀਆ ਚਲੇ ਜਾਈਏ, ਬਾਹਰਲੀਆਂ ਕੰਟਰੀਆਂ ਚਲੇ ਜਾਈਏ, ਉੱਥੇ ਚੀਜ਼ਾਂ ਮੰਨਦੇ ਹੀ ਨਹੀਂ ਹੈਗੇ।
ਨਹੀਂ ਨਹੀਂ ਨਹੀਂ, ਤੁਹਾਨੂੰ ਵਹਿਮ ਹੈ ਜੀ, ਉੱਥੇ ਵੀ ਸਾਰਾ ਕੁਝ ਮੰਨਦੇ ਆ।
ਹੂੰ
ਆਪਣੇ ਪਟਿਆਲੇ ਦੀਆਂ ਕਈ ਮੜੀਆਂ ਚ ਆ ਕੇ ਦੇਖ ਲਓ, ਉੱਥੇ ਲੋਕ ਰਹਿੰਦੇ ਪਰਿਵਾਰ ਸਮੇਤ ਰਹਿੰਦੇ, ਉਹਨਾਂ ਛੋਟੇ ਛੋਟੇ ਬੱਚੇ ਉੱਥੇ ਘੁੰਮ ਰਹੇ ਹੁੰਦੇ ਆ।
ਹੂੰ
ਠੀਕ ਹੈ, ਸਾਡੇ ਇੱਥੇ ਤਾਂ ਕਹਿੰਦੇ ਦੁਪਹਿਰੇ ਨੂੰ ਜੀ ਮਿੱਠਾ ਖਾ ਕੇ ਨਹੀਂ ਜਾਣਾ ਜੀ, ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਨਹੀਂ ਜਾਣਾ। ਜਿਹੜੇ ਲੋਕਾਂ ਦੀ ਕੋਠੀਆਂ ਨਾਲ ਨੇ ਮੜੀਆਂ ਦੇ, ਉਹ ਕੋਠੀਆਂ 'ਚ ਰਹਿ ਨਹੀਂ ਰਹੇ, ਕਲੋਨੀਆਂ ਵਸ ਗਈਆਂ।
ਹੂੰ ਬਚਪਨ ਦੇ ਵਿੱਚ ਅਕਸਰ ਆਪਾਂ ਨੇ ਦੇਖਿਆ ਹੈਗਾ ਕਿ ਜਿਹੜੇ ਬਜ਼ੁਰਗ ਨੇ ਉਹ ਆਪਣੇ ਬੱਚਿਆਂ ਨੂੰ ਭੂਤ ਪ੍ਰੇਤਾਂ ਦੀਆਂ, ਜਿੰਨਾਂ ਦੀਆਂ ਕਹਾਣੀਆਂ ਸੁਣਾਉਂਦੇ ਨੇ। ਇਹ ਹੁਣ ਵੀ ਸਮਾਜ ਦੇ ਵਿੱਚ ਦੇਖਣ ਨੂੰ ਮਿਲਿਆ ਹੈ, ਕਈ ਜਗ੍ਹਾ ਲੋਕ ਕਹਿੰਦੇ ਨੇ ਕਿ ਮੈਨੂੰ ਭੂਤ ਦਿਖਿਆ, ਕੋਈ ਕਹਿੰਦਾ ਮੈਨੂੰ ਜਿੰਨ ਦੇਖਿਆ, ਕੋਈ ਪ੍ਰੇਤ ਦਿਖੀ, ਕੋਈ ਕਹਿੰਦਾ ਮੈਨੂੰ ਸਲੇਡਾ ਦਿਖਿਆ। ਅਜਿਹੀਆਂ ਘਟਨਾਵਾਂ ਅਕਸਰ ਸਮਾਜ ਦੇ ਵਿੱਚ, ਸੰਸਾਰ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਇਸ ਦੇ ਉੱਪਰ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਸੀਨੀਅਰ ਪੱਤਰਕਾਰ anuragsharma। ਸ਼ਰਮਾ ਜੀ, ਸਭ ਤੋਂ ਪਹਿਲਾ ਸਵਾਲ ਹੈ ਕਿ ਅਕਸਰ ਪਹਿਲਾਂ ਦੇਖਦੇ ਸੀਗੇ ਬਚਪਨ ਦੇ ਵਿੱਚ ਮਾਂ-ਬਾਪ ਜਾਂ ਬਜ਼ੁਰਗ ਕਹਿੰਦੇ ਸੀਗੇ, ਡਰਾਉਣ ਦੇ ਮਾਰੇ ਦਾਦਾ ਦਾਦੀ ਕਹਾਣੀਆਂ ਸੁਣਾ ਦਿੰਦੇ ਸੀ ਬੱਚਿਆਂ ਨੂੰ ਕਿ ਜੀ ਭੂਤ ਆ ਜਾਏਗਾ, ਜੇ ਉਹ ਉਹ ਡਰ ਪੈਦਾ ਹੋ ਜਾਂਦਾ ਸੀ ਮਨ ਦੇ ਵਿੱਚ।
ਹੂੰ ਹੂੰ
ਤਾਂ ਅਕਸਰ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ, ਬੰਦਾ ਕਹਿੰਦਾ ਮੈਨੂੰ ਭੂਤ ਦੇਖਿਆ, ਸਲੇਡਾ ਦੇਖਿਆ। ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਮਤਲਬ ਵੀ ਵਾਕਈ ਇਹ ਚੀਜ਼ਾਂ ਹੁੰਦੀਆਂ ਨੇ ਜਾਂ ਸਿਰਫ ਇਹ ਡਰਾਵਾ ਹੀ ਹੁੰਦਾ?
ਦੇਖੋ, ਇਹਦੇ 'ਚ ਜਿਵੇਂ ਤੁਸੀਂ ਕਿਹਾ ਵੀ ਬਚਪਨ ਦੇ ਵਿੱਚ ਕਹਾਣੀਆਂ ਸੁਣਾਉਂਦੇ ਸੀ, ਕਹਾਣੀ ਕੋਈ ਵੀ ਤਾਂ ਹੀ ਉਕੇਰੀ ਜਾਂਦੀ ਹੈ ਜਾਂ ਕਹਾਣੀ ਤਾਂ ਹੀ ਬਣਦੀ ਹੈ ਜੇ ਉਹ 'ਚ ਕੋਈ ਨਾ ਕੋਈ ਮਾੜਾ ਮੋਟਾ ਅਸਰ ਹੁੰਦਾ। ਦੇਖੋ, ਬਿਨਾਂ ਗੱਲ ਤੋਂ ਕੋਈ ਕਹਾਣੀ ਨਹੀਂ ਬਣਦੀ, ਕਲਪਨਾ ਨਹੀਂ ਨਿਰੀ ਹੁੰਦੀ, ਕਲਪਨਾ ਦਾ ਕੋਈ ਨਾ ਕੋਈ ਰੂਪ ਹੁੰਦਾ। ਅੱਜ ਜਿੰਨੀਆਂ ਤੁਸੀਂ ਫਿਲਮਾਂ ਦੇਖੋਗੇ, ਜਿੰਨੇ ਤੁਸੀਂ ਸੀਰੀਅਲ ਦੇਖੋਗੇ, ਕਿਤੇ ਨਾ ਕਿਤੇ ਇਹ ਕਿਸੇ ਨਾ ਕਿਸੇ ਚੀਜ਼ ਦੇ ਉੱਤੇ ਆਧਾਰਿਤ ਹੁੰਦੇ ਆ।
ਹੂੰ
ਸੋ ਇਹ ਕਹਿਣਾ ਕਿ ਕੋਰਾ ਝੂਠ ਹੈ, ਇਹ ਨਹੀਂ ਅਸੀਂ ਕਹਿ ਸਕਦੇ, ਕੋਰਾ ਝੂਠ ਨਹੀਂ ਹੈ, ਪਰ ਸਮੇਂ-ਸਮੇਂ ਦੇ ਨਾਲ ਇਸ ਦੀ ਪਰਿਭਾਸ਼ਾ ਬਦਲਦੀ ਚਲੀ ਗਈ। ਪਹਿਲਾਂ ਕੀ ਸੀਗਾ, ਪਹਿਲਾਂ ਲੋਕ ਦੂਰ-ਦੂਰ ਰਹਿੰਦੇ ਸੀ, ਲੋਕ ਦੂਰ ਦੂਰ ਰਹਿੰਦੇ ਸੀ, ਵਿਰਾਨੀਆਂ ਥਾਵਾਂ ਜ਼ਿਆਦਾ ਹੁੰਦੀਆਂ ਸੀ।
ਹੂੰ
ਅਜਿਹੀ ਮੈਂ ਬਹੁਤ ਵਾਰੀ ਸੁਣਿਆ, ਰਿਸਰਚਾਂ ਹੋਈਆਂ ਨੇ, ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਆ ਕਿ ਜੇਕਰ ਪੋਜ਼ੀਟਿਵ ਐਨਰਜੀ ਹੈ ਤਾਂ ਨੈਗੇਟਿਵ ਐਨਰਜੀ ਵੀ ਹੋਊਗੀ। ਜੇਕਰ ਲੋਕ ਤਾਂ ਇੱਥੇ ਤੱਕ ਕਹਿੰਦੇ ਵੀ ਅਸੀਂ ਸਾਰੇ ਤੁਰ ਰਹੇ ਹਾਂ ਤੇ ਸਾਡੇ ਆਲੇ ਦੁਆਲੇ ਕੁਛ ਨਾ ਕੁਛ ਜ਼ਰੂਰ ਤੁਰ ਰਿਹਾ ਹੁੰਦਾ, ਜਿਹਦਾ ਅਸੀਂ ਆਭਾਸ ਨਹੀਂ ਕਰ ਸਕਦੇ, ਜਿਹੜਾ ਸਾਨੂੰ ਪਤਾ ਨਹੀਂ ਲੱਗਦਾ। ਮਤਲਬ ਭੂਤ ਪ੍ਰੇਤ ਆਤਮਾਵਾਂ ਹੁੰਦੀਆਂ ਨੇ, ਬਹੁਤ ਸਾਰੇ ਲੋਕ ਕਹਿੰਦੇ, ਪਰ ਬਹੁਤ ਸਾਰੇ ਲੋਕ ਜਿਹੜੇ ਨਹੀਂ ਮੰਨਦੇ ਉਹ ਕਹਿੰਦੇ ਕੁਛ ਨਹੀਂ ਹੁੰਦਾ, ਇਹ ਸਿਰਫ ਇੱਕ ਡਰਾਮੇਬਾਜ਼ੀ ਹੈ, ਗੱਲਾਂ ਬਾਤਾਂ ਨੇ। ਤੁਹਾਨੂੰ ਦੱਸਦੀ ਹੈ, ਜਿਵੇਂ ਤੁਸੀਂ ਕਿਹਾ ਕਿ ਵੀਡੀਓਜ਼ ਬਹੁਤ ਸਾਰੀਆਂ ਆਉਂਦੀਆਂ ਨੇ, ਬਹੁਤ ਸਾਰੀਆਂ ਵੀਡੀਓਜ਼ ਦੇ ਉੱਤੇ ਅੱਗੇ ਤੋਂ ਅੱਗੇ ਵੀਡੀਓ ਬਣੀਆਂ ਹੋਈਆਂ ਨੇ। ਦੋ ਤਰ੍ਹਾਂ ਦੀ ਵੀਡੀਓ ਹੁੰਦੀ ਹੈ, ਇੱਕ ਫੇਕ ਹੁੰਦੀ ਹੈ ਜਿਹੜੀ ਕਿ ਟੋਟਲ ਫੇਕ ਹੈ, ਕ੍ਰੀਏਟ ਕੀਤੀ ਗਈ ਹੈ, ਇੱਕ ਅਚਨਚੇਤ ਐਕਸੀਡੈਂਟਲ ਜਿਹੜੀ ਹੈ ਵੀਡੀਓ ਉਹ ਕ੍ਰੀਏਟ ਹੋ ਜਾਂਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਕਹਿ ਸਕਦੇ ਹਾਂ ਕਿ ਵੀਡੀਓ ਦੀ ਤਾਂ ਸੱਚਾਈ ਉਦੋਂ ਹੀ ਪਤਾ ਲੱਗੂਗੀ ਜਦੋਂ ਤੁਸੀਂ ਉਹਦੀ ਘੋਖ ਕਰੋਗੇ।
ਪਰ ਅਕਸਰ ਜਦੋਂ ਆਪਾਂ ਦੇਖਦੇ ਹਾਂ ਇਹਨਾਂ ਚੀਜ਼ਾਂ ਨੂੰ, ਜਦੋਂ ਇਹ ਮਤਲਬ ਦੇਖਦੇ ਹਾਂ ਤਾਂ ਬੰਦਾ ਕਹਿੰਦਾ ਯਾਰ ਮੈਂ ਮੜੀਆਂ ਮਸਾਣਿਆਂ ਦੇ ਕੋਲ ਦੀ ਲੰਘਦਾ ਤਾਂ ਮੈਨੂੰ ਕੋਈ ਚੀਜ਼ ਦਿਖੀ। ਉਹ ਤੁਹਾਡੇ ਗੱਲ ਪੋਜ਼ੀਟਿਵ ਤੇ ਨੈਗੇਟਿਵ ਐਨਰਜੀ ਵਾਲੀ। ਕਈ ਵਾਰ ਇਸ ਤਰ੍ਹਾਂ ਅਗਲਾ ਕਹਿੰਦਾ ਯਾਰ ਮੇਰੇ ਕੋਲ ਕੋਈ ਚੀਜ਼ ਨਿਕਲੀ ਪਰ ਉਹਨੇ ਮੈਨੂੰ ਕਿਹਾ ਕੁਝ ਨਹੀਂ ਹੈਗਾ, ਮੈਨੂੰ ਦਿਖੀ ਜ਼ਰੂਰ। ਮਤਲਬ ਸ਼ਾਇਦ ਉਹ ਕਹਿੰਦੇ ਨੇ, ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ, ਕਹਿੰਦੇ ਯਾਰ ਤੈਨੂੰ ਤੇਰੇ ਮਤਲਬ ਪੁਰਾਣੇ ਪੁਸ਼ਤੇ ਦਿਖੇ ਹੋਣੇ, ਤੈਨੂੰ ਕੋਈ ਚੀਜ਼ ਯਾਦ ਕਰਾਉਣੇ ਹੋਣੇ, ਕੋਈ ਮਤਲਬ ਤੇਰੀ ਸੁੱਖ ਸੁੱਖੀ ਹੋਣੀ, ਕੋਈ ਇਸ ਤਰ੍ਹਾਂ ਦੀ ਚੀਜ਼ਾਂ ਨੇ। ਕਿ ਵਾਕਈ ਹੀ ਉਹ ਪੋਜ਼ੀਟਿਵ ਨੈਗੇਟਿਵ ਐਨਰਜੀ ਹੈ ਜਿਹੜੀ ਉਹ ਆਮ ਲੋਕਾਂ ਨੂੰ ਦਿਖਦੀ ਹੈ ਜਾਂ ਉਹ ਸਪੈਸ਼ਲ ਜਿਵੇਂ ਕਹਿੰਦੇ ਆ ਕੋਈ ਅਗਲਾ ਕਹਿੰਦਾ ਯਾਰ ਬੰਦਾ ਕਹਿੰਦਾ ਯਾਰ ਕੋਈ ਬਾਬਾ ਕਹਿ ਦਿੰਦਾ, ਕਹਿੰਦਾ ਯਾਰ ਉਹ ਮੈਨੂੰ ਹੀ ਦਿਖਦੀ ਹੈ, ਤੁਹਾਨੂੰ ਨਹੀਂ ਦਿਖ ਸਕਦੀ, ਤੁਹਾਡੇ ਘਰ ਦੇ ਵਿੱਚ ਭੂਤ ਪ੍ਰੇਤ ਹੈ। ਕੀ ਵਾਕਈ ਹੀ ਉਹ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਸਿਰਫ ਉਹਨਾਂ ਨੂੰ ਹੀ ਦਿਖਦੀਆਂ ਨੇ, ਜਿਵੇਂ ਤਾਂਤਰਿਕ ਨੂੰ ਕਹਿ ਸਕੀਏ, ਜਾਂ ਆਮ ਇਨਸਾਨਾਂ ਨੂੰ ਵੀ ਦਿਖਦੀਆਂ?
ਦੇਖੋ, ਜਿਹੜੀ ਇਹ ਤੰਤਰ ਵਿੱਦਿਆ, ਇਹ ਤਾਂ ਇਹਦੇ ਬਾਰੇ ਮੈਂ ਬਹੁਤ ਜ਼ਿਆਦਾ ਨਹੀਂ ਕਹਿ ਸਕਦਾ ਕਿਉਂਕਿ ਇਹਦੇ ਵਿੱਚ ਸਹੀ ਇੱਕ ਅੱਧਾ ਪਰਸੈਂਟ ਲੋਕ ਨੇ, ਦੋ ਪਰਸੈਂਟ ਲੋਕ ਨੇ ਤੇ ਫੇਕ ਲੋਕ ਬਹੁਤ ਨੇ। ਇਹ ਧੰਦਾ ਬਣ ਚੁੱਕਿਆ, ਲੋਕ ਇਸ ਤਰ੍ਹਾਂ ਦਾ ਡਰਾਵਾ ਦੇ ਕੇ ਜਾਂ ਧੰਦਾ ਬਣਾ ਕੇ ਪੈਸੇ ਲੈਂਦੇ ਆ ਲੋਕਾਂ ਤੋਂ। ਬਹੁਤ ਸਾਰੀਆਂ ਚੀਜ਼ਾਂ ਅਸੀਂ ਦੇਖੀਆਂ ਕਿ ਜਿਹਦੇ ਵਿੱਚ ਲੋਕਾਂ ਵੱਲੋਂ ਕਿਹਾ ਗਿਆ ਕਿ ਤੁਹਾਡੇ ਘਰ ਦੇ ਵਿੱਚ ਕੁਝ ਕੀਤਾ ਕਰਾਇਆ ਜਾਂ ਕੁਝ ਹੈਗਾ ਇਸ ਤਰ੍ਹਾਂ ਦਾ ਹੁੰਦਾ ਹੋਏਗਾ, ਲੋਕਾਂ ਨੂੰ ਫਾਇਦਾ ਵੀ ਹੁੰਦਾ ਹੋਏਗਾ ਜਦੋਂ ਗੱਲ ਮੰਨਦੇ ਹੋਣਗੇ, ਪਰ ਜ਼ਿਆਦਾਤਰ ਫੇਕ ਹੁੰਦਾ। ਮੈਂ ਪਿੱਛੇ ਜੇ ਇੱਕ ਵਿਅਕਤੀ ਵਿਸ਼ੇਸ਼ ਦੀ ਇੰਟਰਵਿਊ ਕੀਤੀ, ਉਹ ਪਟਿਆਲੇ ਦੇ ਵਿੱਚ ਰਹਿਣ ਵਾਲੇ ਹੀ ਹੈ, ਜਲਦ ਅਸੀਂ ਉਹਨਾਂ ਨਾਲ ਫਿਰ ਰਾਬਤਾ ਕਰਾਂਗੇ। ਉਹਨਾਂ ਸਿੱਧੇ ਤੌਰ ਤੇ ਕਿਹਾ ਕਿ ਮੈਂ ਜਿੰਨਾਂ ਨਾਲ ਗੱਲਬਾਤ ਕਰਦਾ, ਮੈਂ ਲੋਕਾਂ ਦੇ ਕੰਮ ਕਰਾਨਾ, ਮੈਂ ਲੋਕਾਂ ਨੂੰ ਇੱਥੇ ਬੈਠਾ ਬੈਠਾ ਕੈਨੇਡਾ ਅਮਰੀਕਾ ਦੇ ਵਿੱਚ ਉਹਨਾਂ ਦੇ ਕੰਮ ਕਰਾ ਦਿੰਦਾ ਜਿੰਨਾਂ ਤੋਂ। ਮੇਰੇ ਕੋਲ ਜਿੰਨ ਨੇ, ਮੈਂ ਜਿੰਨਾਂ ਨਾਲ ਗੱਲਬਾਤ ਕਰਦਾ, ਮੈਂ ਭੂਤਾਂ ਕੱਢ ਦਿੰਦਾ, ਮੈਂ ਚੜੇਲਾਂ ਕੱਢ ਦਿੰਦਾ। ਉਹਨਾਂ ਨੇ ਗੱਲ ਕਹੀ। ਇੱਕ ਵਿਅਕਤੀ ਨਾਲ ਮੇਰੀ ਹੋਰ ਗੱਲ ਹੋਈ, ਉਹ ਕਹਿੰਦੇ ਕਿ ਮੈਂ ਬੜੀਆਂ ਸਾਰੀਆਂ ਭੂਤਾਂ ਇੱਕ ਸਰੀਰ ਦੇ ਵਿੱਚ ਦੇਖੀਆਂ, ਸੈਂਕੜੋ ਭੂਤਾਂ ਇੱਕ ਸਰੀਰ ਦੇ ਅੰਦਰ ਵੜੀਆਂ ਹੋਈਆਂ ਮੈਂ ਦੇਖੀਆਂ। ਮਤਲਬ ਸਾਰੇ ਲੋਕਾਂ ਦੇ ਆਪਣੇ ਆਪਣੇ ਤਰਕ ਹੈ, ਪਰ ਮੈਂ ਕਹਾਂਗਾ ਕਿ ਮੈਂ ਭੂਤ ਨਹੀਂ ਦੇਖੀ। ਤੇ ਮਹਿਸੂਸ ਕਰਨ ਦੀ ਜਿਹੜੀ ਤੁਸੀਂ ਗੱਲ ਕਹੀ, ਕਈ ਵਾਰ ਮਹਿਸੂਸ ਹੁੰਦਾ। ਬਹੁਤ ਸਾਰੇ ਲੋਕਾਂ ਨੇ ਇਸ ਦੇ ਉੱਤੇ ਬਾਈਟਾਂ ਦਿੱਤੀਆਂ ਹੋਈਆਂ, ਬਹੁਤ ਸਾਰੇ ਲੋਕਾਂ ਨੇ ਬਿਆਨ ਦਿੱਤੇ ਹੋਏ ਆ ਕਿ ਸਾਨੂੰ ਕੋਈ ਨਾ ਕੋਈ ਸ਼ਕਤੀ ਮਹਿਸੂਸ ਹੋਈ। ਕਈ ਵਾਰ ਲੋਕਾਂ ਦੇ ਘਰਾਂ ਦੇ ਵਿੱਚ ਇਹ ਸ਼ਕਤੀਆਂ ਮਹਿਸੂਸ ਹੁੰਦੀਆਂ, ਕਈ ਵਾਰ ਆਲੇ ਦੁਆਲੇ 'ਚ, ਕਈ ਵਾਰ ਵੀਰਾਨ ਥਾਵਾਂ ਦੇ ਉੱਤੇ ਚੀਜ਼ਾਂ ਮਹਿਸੂਸ ਹੁੰਦੀਆਂ। ਜਿਨ੍ਹਾਂ ਨੂੰ ਮਹਿਸੂਸ ਹੁੰਦੀਆਂ ਉਹੀ ਦੱਸ ਸਕਦੇ ਆ। ਦੂਸਰਾ ਬੰਦਾ ਉਹਨਾਂ ਦੀ ਸੁਣੀ ਹੋਈ ਗੱਲ ਨੂੰ ਜੇ ਤਾਂ ਸੀਰੀਅਸ ਲੈਂਦਾ ਤੇ ਉਹ ਮੰਨਦਾ, ਜੇਕਰ ਸੀਰੀਅਸ ਨਹੀਂ ਲੈਂਦਾ ਤੇ ਉਹ ਨਹੀਂ ਮੰਨਦਾ।
ਨਹੀਂ, ਪਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਮਹਿਸੂਸ ਨਹੀਂ ਕੀਤੀਆਂ ਕਦੇ ਚੀਜ਼ਾਂ। ਤੁਹਾਨੂੰ ਇੱਕ ਵੀਡੀਓ ਵੀ ਬਣਾਈ ਸੀ ਜਿਹੜੀ ਵਾਇਰਲ ਵੀ ਕਾਫੀ ਜ਼ਿਆਦਾ ਹੋਈ ਸੀਗੀ, ਉਹਦੇ ਵਿੱਚ ਕਿੰਨੀ ਕੁ ਸੱਚਾਈ ਸੀ? ਉਹ ਨੌਜਵਾਨ ਦੇਖਿਆ ਕਿ ਮਤਲਬ ਪਿੱਠ ਦੇ ਉੱਪਰ ਨਿਸ਼ਾਨ ਵੀ ਸੀਗੇ, ਕਿੰਨਾ ਕੁ ਸੱਚ ਸੀ ਉਸ ਦੇ ਵਿੱਚ?
ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ ਕਿ ਜਿਸ ਤਰ੍ਹਾਂ ਕਿ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਨੇ, ਇਹ ਵੀਡੀਓ ਵਾਇਰਲ ਹੋ ਕੇ ਸਾਡੇ ਤੱਕ ਪਹੁੰਚੀ ਸੀ। ਜਦੋਂ ਮੈਂ ਉਸ ਵੀਡੀਓ ਨੂੰ ਭੇਜਣ ਵਾਲੇ ਨਾਲ ਗੱਲ ਕੀਤੀ ਤਾਂ ਉਸਨੇ ਮੈਨੂੰ ਕਿਹਾ ਕਿ ਇਹ ਵੀਡੀਓ ਪਟਿਆਲੇ ਦੀ ਹੈ। ਉਹ ਕਿਸੇ ਨੇ ਕਿਹਾ ਕਿ ਪਟਿਆਲੇ ਦੇ ਆਹ ਇਲਾਕੇ ਦੀ, ਉਹ ਇਲਾਕੇ ਦੀ। ਮੈਂ ਇੱਕ ਗੱਲ ਸਪਸ਼ਟ ਕਰਦਾ, ਬਹੁਤ ਸਾਰੇ ਲੋਕ ਉਸ ਦੇ ਉੱਤੇ ਰੀਲਾਂ ਜਾਂ ਪੋਡਕਾਸਟ ਕਰ ਰਹੇ ਆ, ਉਹ ਕਹਿੰਦੇ ਪਟਿਆਲਿਆਂ ਦੀ ਸ਼ਮਸ਼ਾਨ ਘਾਟ ਦੀਆਂ। ਬਿਲਕੁਲ ਨਹੀਂ ਹੈ।
ਉਹ ਪਟਿਆਲੇ ਦੀ ਸ਼ਮਸ਼ਾਨ ਘਾਟ ਦੀ ਨਹੀਂ ਹੈ, ਪਟਿਆਲੇ ਦੇ ਕਿਸੇ ਇਲਾਕੇ ਦੀ ਦੱਸੀ ਜਾਂਦੀ ਸੀ। ਅਸੀਂ ਉਹਨੂੰ ਜਦੋਂ ਪੋਸਟ ਕੀਤਾ, ਬਹੁਤ ਸਾਰੇ ਲੋਕਾਂ ਨੇ ਦੇਖੀ, ਮਿਲੀਅਨ ਤੋਂ ਵੱਧ ਵਿਊਜ਼ ਉਸ ਦੇ ਉੱਤੇ ਆਏ। ਜਿਹੜੇ ਲੋਕਾਂ ਦੇ ਕਮੈਂਟ ਸੀ, ਬਹੁਤ ਸਾਰੇ ਲੋਕਾਂ ਨੇ ਕਿਹਾ ਇਹ ਫੇਕ ਹੈ, ਪਰ ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਇਹ ਪਟਿਆਲੇ ਦੀ ਘਟਨਾ ਹੈ।
ਹੂੰ
ਬਹੁਤ ਇੱਕ ਮੌਜ਼ਿਜ਼ ਹਸਤੀ ਹੈ ਪਟਿਆਲੇ ਸ਼ਹਿਰ ਦੀ, ਉਹਨਾਂ ਦਾ ਮੈਨੂੰ ਖੁਦ ਫੋਨ ਆਇਆ। ਉਹਨਾਂ ਨੇ ਕਿਹਾ ਅਨੁਰਾਗ ਜੀ, ਇਹ ਮੈਂ ਇਸ ਘਟਨਾ ਬਾਰੇ ਚੰਗੀ ਤਰ੍ਹਾਂ ਵਾਕਫ ਹਾਂ, ਇਹ ਘਟਨਾ ਫਲਾਣੇ ਇਲਾਕੇ ਦੀ ਹੈ, ਮੈਂ ਇੱਥੇ ਨਹੀਂ ਬੋਲਾਂਗਾ ਕਿਉਂਕਿ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਨਹੀਂ ਅਸੀਂ ਕ੍ਰੀਏਟ ਕਰਨਾ ਚਾਹੁੰਦੇ, ਪਰ ਮੈਂ ਸਪਸ਼ਟ ਕਹਿ ਦਾਂ ਕਿ ਉਹ ਮੜੀਆਂ ਦੀ ਨਹੀਂ ਹੈ।
ਡਰ।
ਸੋ ਉਹ ਕਹਿੰਦੇ ਵੀ ਇਸ ਇਲਾਕੇ ਦੀ ਵੀਡੀਓ ਹੈ ਇਹ। ਪਰ ਉਸ ਤੋਂ ਇਲਾਵਾ ਮੈਨੂੰ ਹੋਰ ਬਹੁਤ ਸਾਰੇ ਫੋਨ ਆਏ, ਕੋਈ ਕਹਿੰਦਾ ਹਿਸਾਰ ਦੀ ਵੀਡੀਓ, ਕੋਈ ਕਹਿੰਦਾ ਕਿਤੇ ਦੀ, ਕੋਈ ਕਹਿੰਦਾ ਕਿਤੇ ਦੀ। ਬਹੁਤ ਸਾਰੇ ਲੋਕਾਂ ਨੇ ਦਾਅਵਾ ਕੀਤਾ ਕਿ ਮੇਰੇ ਦੋਸਤ ਦੇ ਰਿਸ਼ਤੇਦਾਰ ਦੀ, ਇੱਕ ਨੇ ਕਿਹਾ ਕਿ ਮੇਰੇ ਭਰਾ ਦੇ ਸਾਲੇ ਦੇ ਦੋਸਤ ਦੀ ਹੈ। ਇੱਦਾਂ ਬਹੁਤ ਸਾਰੇ ਲੋਕਾਂ ਨੇ ਮੈਨੂੰ ਕਮੈਂਟ, ਪਰਸਨਲ ਕਾਲਸ ਕੀਤੀਆਂ ਕਿ ਇਹ ਵੀਡੀਓ ਜੈਨੂਅਨ ਹੈ। ਹਜ਼ਾਰਾਂ ਲੋਕਾਂ ਨੇ ਉਹਦੇ ਵਿੱਚ ਕਿਹਾ ਕਿ ਇਹ ਨੈਗੇ- ਝੂਠੀ ਹੈ, ਬਹੁਤ ਸਾਰੇ ਲੋਕਾਂ ਨੇ ਕਿਹਾ ਸੱਚੀ ਹੈ। ਪਟਿਆਲੇ ਦਾ ਜ਼ਿਕਰ ਉਹਦੇ ਵਿੱਚ ਬਹੁਤ ਹੋਇਆ। ਇਹੀ ਕਰ ਕਾਰਨ ਹੈ ਕਿ ਪਟਿਆਲੇ ਦੇ ਨਾਂ ਨਾਲ ਉਹ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਹੈ। ਉਹਦੀ ਸੱਚਾਈ ਮੈਂ ਤੁਹਾਨੂੰ ਦੱਸਦਾ ਕਿ ਉਹ ਘਟਨਾ ਜ਼ਰੂਰ ਵਾਪਰੀ ਵਾਪਰੀ ਸੀ। ਉਹਦੇ ਆਪਾਂ ਜਿਹੜਾ ਮਤਲਬ ਸ਼ਹਿਰ ਹੈ ਉਸ ਦਾ ਨਾਂ ਸਹੀ ਨਹੀਂ ਕਹਿ ਸਕਦੇ ਵੀ ਪਟਿਆਲਾ ਪਾਰਟੀਕੂਲਰ ਹੈ, ਹਿਸ਼ਾ ਹਿਸਾਰ ਹੈ ਜਾਂ ਕੋਈ ਇੱਦਾਂ ਦਾ ਸ਼ਹਿਰ, ਬਹੁਤ ਸਾਰੇ ਸ਼ਹਿਰਾਂ ਦਾ ਉਹ ਚਰਚਾ ਹੋਇਆ। ਪਰ ਉਹਦੇ 'ਚ ਇੱਕ ਸੱਚਾਈ ਜ਼ਰੂਰ ਸੀ ਕਿ ਤਿੰਨ ਲੋਕ ਜਿਹੜੇ ਕੇਕ ਕੱਟਣ ਗਏ ਸੀ, ਉੱਥੇ ਉਹ ਕੇਕ ਕੱਟ ਰਹੇ ਸੀ, ਉੱਥੇ ਉਹ ਹੁੱਲੜਬਾਜ਼ੀ ਕਰ ਰਹੇ ਸੀ ਤੇ ਉਸ ਟਾਈਮ ਵੀਡੀਓ, ਕਿਉਂਕਿ ਅੱਜ ਤੱਕ ਕਦੇ ਵੀ ਕੋਈ ਵੀ ਵੀਡੀਓ ਭੂਤ ਦੀ ਕੈਦ ਨਹੀਂ ਹੋਈ। ਹਮੇਸ਼ਾ ਜਦੋਂ ਵੀ ਕੋਈ ਨੈਗੇਟਿਵ ਪੋਜ਼ਿਟਿਵ ਐਨਰਜੀ ਵਾਲੇ ਕੈਮਰੇ ਵੀ ਯੂਜ਼ ਕੀਤੇ ਗਏ ਆ ਤਾਂ ਇੱਕ ਸ਼ੈਡੋ ਦਿਖੀ ਹੈ ਜਾਂ ਰੈੱਡ ਕਲਰ ਦੀ ਊਰਜਾ ਦਿਖੀ ਹੈ, ਇੱਕ ਬਿੰਦੂ ਦਿਖਿਆ, ਕਦੇ ਵੀ ਇਸ ਤਰ੍ਹਾਂ ਫੇਸ ਨਹੀਂ ਆਇਆ ਸੀ, ਇਸ ਤਰ੍ਹਾਂ ਆਵਾਜ਼ ਨਹੀਂ ਆਈ ਸੀ। ਉਸ ਦੇ ਵਿੱਚ ਆਵਾਜ਼ ਵੀ ਆਈ ਹੈ, ਤੁਸੀਂ ਵੀਡੀਓ ਹੁਣ ਵੀ ਦੇਖ ਲਓ, ਉਸ ਦੇ ਵਿੱਚ ਆਵਾਜ਼ ਵੀ ਆਈ ਹੈ, ਉਸ ਦੇ ਵਿੱਚ ਫੇਸ ਵੀ ਆਇਆ, ਕਿਉਂਕਿ ਉਹ ਲੋਕ ਮਸਤੀ ਕਰ ਰਹੇ ਸੀ, ਮੋਬਾਈਲ ਤੇ ਵੀਡੀਓ ਬਣਾ ਰਹੇ ਸੀ ਤੇ ਉਸ ਦੌਰਾਨ ਉਹ ਕੈਦ ਹੋ ਗਈ। ਕਹਿੰਦੇ ਕਿ ਉਹ ਜਿਹੜੀ ਵੀਡੀਓ ਦੇ ਵਿੱਚ ਉਹ ਬੰਦੇ ਦੇ ਪਿੱਛੇ ਨਿਸ਼ਾਨ ਪਿਆ, ਬਹੁਤ ਤੇਜ਼ ਪਿੱਠ ਦੇ ਉੱਤੇ ਨਿਸ਼ਾਨ ਪਿਆ।
ਹਾਂਜੀ, ਬਿਲਕੁਲ ਦਿਖੇ।
ਮੈਨੇ ਜਦੋਂ ਉਹ ਵੀਡੀਓ ਨਸ਼ਰ ਕੀਤੀ ਸੀ, ਉਸ ਤੋਂ ਬਾਅਦ ਮੈਨੂੰ ਕਿਸੇ ਨੇ ਅਗਲੀਆਂ ਫੋਟੋਆਂ ਭੇਜੀਆਂ। ਉਸ ਬੰਦੇ ਦਾ ਇੱਥੋਂ ਮਾਸ ਪਾੜਿਆ ਹੋਇਆ ਸੀ ਸਾਰਾ ਤੇ ਪੱਟ ਤੇ ਸੱਟ ਲੱਗੀ ਹੋਈ ਸੀ, ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਸੀ। ਉਹ ਫੋਟੋਆਂ ਜਦੋਂ ਮੇਰੇ ਕੋਲ ਆਈਆਂ ਸੀ, ਉਸ ਤੋਂ ਬਾਅਦ ਮੈਂ ਵੀਡੀਓ ਨਸ਼ਰ ਕੀਤੀ ਸੀ। ਉਹ ਮੈਂ ਫੋਟੋਜ਼ ਨਹੀਂ ਪਾਈਆਂ ਸੀ, ਮੈਂ ਰੋਕ ਲਈਆਂ ਸੀ, ਮੈਂ ਕਿਹਾ ਇੰਨਾ ਕੁਝ ਨਹੀਂ ਪਾਉਣ ਦੀ ਜ਼ਰੂਰਤ। ਪਰ ਉਹ ਵੀਡੀਓ ਬਿਲਕੁਲ ਸੱਚੀ ਸੀ। ਇਹ ਨਹੀਂ ਮੈਂ ਕਹਾਂਗਾ ਕਿ ਉਹ ਪਟਿਆਲੇ ਦੀ ਸੀ, ਉਹ ਕਿਤੇ ਵੀ ਹੋ ਸਕਦੀ ਹੈ, ਵਾਇਰਲ ਸੀ ਉਹ, ਪਰ ਉਹ ਸੱਚੀ ਸੀ, ਉਹ ਫੇਕ ਨਹੀਂ ਸੀ, ਉਹ ਆਈ ਏ ਆਈ ਤੋਂ ਤਿਆਰ ਨਹੀਂ ਹੋਈ ਹੋਈ ਸੀ, ਉਹ ਐਡਿਟ ਨਹੀਂ ਹੋਈ ਹੋਈ ਸੀ। ਇਸ ਗੱਲ ਦੀ ਅਸੀਂ ਪੁਸ਼ਟੀ ਕਰ ਸਕਦੇ ਹਾਂ। ਜੇ ਪਿੱਛੋਂ ਹੀ ਐਡਿਟ ਹੋ ਕੇ ਆਈ ਹੁੰਦੀ ਤਾਂ ਵੀ ਸਾਨੂੰ ਥੋੜ੍ਹਾ ਜਿਹਾ ਤਾਂ ਅਹਿਸਾਸ ਹੁੰਦਾ ਉਹਦਾ। ਪਰ ਉਸਦੇ ਰਿਗਾਰਡਿੰਗ ਫੋਨ ਬਹੁਤ ਆਏ, ਉਹਦੇ ਰਿਗਾਰਡਿੰਗ ਮੈਸੇਜ ਬਹੁਤ ਆਏ, ਜਿਹੜੇ ਲੋਕ ਜਾਣੂ ਸੀ ਉਸ ਗੱਲ ਤੋਂ, ਉਹਨਾਂ ਨੇ ਕਿਹਾ, ਇਸ ਕਰਕੇ ਅਸੀਂ ਉਹਨੂੰ ਅਪਲੋਡ ਕੀਤਾ ਸੀਗਾ। ਤੁਸੀਂ ਦੇਖੋ ਹੁਣ ਹੁਣ ਉਹਦੇ ਤੇ ਰੀਲਸ ਬਣਾ ਰਹੇ ਕੁਝ ਲੋਕ, ਕੁਝ ਲੋਕ ਪੋਡਕਾਸਟ ਕਰ ਰਹੇ ਆ। ਉਹ ਕਹਿ ਰਹੇ ਪਟਿਆਲੇ ਦੀ ਸ਼ਮਸ਼ਾਨ ਭੂਮੀ ਦੇ ਕਿਤਾ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਖੜ ਗਿਆ ਇੱਕ ਐਂਕਰ, ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਖੜ ਗਿਆ। ਮੈਂ ਉਹਨਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ, ਇਸ ਲਈ ਮੈਂ ਅੱਜ ਇਹ ਵੀਡੀਓ ਜਿਹੜੀ ਤੁਹਾਨੂੰ ਇੰਟਰਵਿਊ ਦੇ ਰਿਹਾ ਕਿ ਉਹ ਵੀਡੀਓ ਪਟਿਆਲੇ ਦੀ ਨਹੀਂ ਹੈ, ਉਹ ਪਟਿਆਲੇ ਦੀ ਮੜੀਆਂ ਦੀ ਨਹੀਂ ਹੈ। ਅਗਰ ਪਟਿਆਲੇ ਦੀ ਵੀ ਹੋਊਗੀ ਤਾਂ ਉਹ ਕਿਸੇ ਰੋਡ ਦੀ ਵੀਡੀਓ, ਉਸ ਟਾਈਮ ਮੈਨੂੰ ਲੋਕਾਂ ਨੇ ਦੱਸਿਆ ਸੀ ਵੀ ਇਹ ਫਲਾਣੀ ਰੋਡ ਦੀ ਹੈ। ਉਸੇ ਰੋਡ ਦਾ ਨਾਮ ਮੈਨੂੰ ਕਈ ਬੰਦਿਆਂ ਨੇ ਲਿੱਤਾ ਸੀ ਵੀ ਇਸ ਰੋਡ ਦੀ ਘਟਨਾ ਹੈ ਜੀ, ਇਸ ਰੋਡ ਦੀ। ਇੱਕ ਬੰਦੇ ਨੇ ਤਾਂ ਮੈਨੂੰ ਇੱਥੇ ਤੱਕ ਕਹਾਣੀ ਸੁਣਾਤੀ ਸੀ ਵੀ ਇਹ ਭੂਤ ਅਕਸਰ ਲੋਕਾਂ ਨੂੰ ਰੋਕ ਲੈਂਦਾ, ਜਿਹੜੇ ਲੋਕ ਉਸ ਰੋਡ ਤੋਂ ਨਿਕਲਦੇ ਆ ਉਹਨਾਂ ਨੂੰ ਰੋਕ ਲੈਂਦਾ ਤੇ ਉਹਨਾਂ ਦੇ ਮਾਰਦਾ।
ਅਕਸਰ ਜਿਵੇਂ ਆਪਾਂ ਦੇਖਦੇ ਹਾਂ ਵੀ ਉਹ ਵਿਰਾਨੀ ਜਗ੍ਹਾ ਜਗ੍ਹਾ ਹੁੰਦੀ, ਜਿਵੇਂ ਪੁਰਾਣਾ ਰਸਤਾ ਲੰਘਦਾ ਹੁੰਦਾ, ਜੰਗਲ ਆ ਗਿਆ, ਕੋਈ ਰਸਤਾ ਆ ਗਿਆ, ਤਾਂ ਉੱਥੋਂ ਅਕਸਰ ਉਹ ਚੀਜ਼ਾਂ ਮਤਲਬ ਜਿਹੜੀ ਭੂ*ਤ ਕਹਿ ਸਕਦੇ ਆਪਾਂ, ਕੁਝ ਵੀ ਕਹਿ ਸਕਦੇ ਉਹਨੂੰ, ਤਾਂ ਉਹ ਦਿਖਦੀ ਆ ਮਤਲਬ ਲੋਕਾਂ ਨੂੰ, ਤਾਂ ਹੀ ਆਮ ਲੋਕ ਤੁਹਾਨੂੰ ਕਹਿ ਰਹੇ ਨੇ, ਤੁਹਾਨੂੰ ਫੋਨ ਕਰਕੇ ਜਾਂ ਮੈਸੇਜ ਕਰਕੇ ਦੱਸ ਰਹੇ ਨੇ ਨਾ।
ਹਾਂ, ਹੂੰ ਜੀ ਜੀ ਹੂੰ ਬਿਲਕੁਲ ਬਿਲਕੁਲ, ਇਸ ਗੱਲ 'ਚ ਬਿਲਕੁਲ ਸੱਚਾਈ ਹੈ ਜੀ। ਲੋਕਾਂ ਦੇ ਬਹੁਤ ਫੋਨ ਆਏ, ਲੋਕਾਂ ਨੇ ਮੈਸੇਜ ਕੀਤੇ ਹੋਏ। ਤੁਸੀਂ ਅੱਜ ਵੀ ਮੇਰੀ ਉਹ ਵੀਡੀਓ ਜਾ ਕੇ ਦੇਖ ਲਓਗੇ, ਨੀਚੇ ਲੋਕਾਂ ਨੇ ਮੈਸੇਜ ਕੀਤੇ ਹੋਏ ਆ ਮੈਂ ਸਾਰੇ ਲੋਕਾਂ ਨਾਲ ਕੰਟੈਕਟ ਕੀਤਾ ਜਿਨ੍ਹਾਂ ਨੇ ਮੈਨੂੰ ਕਿਹਾ ਪਟਿਆਲੇ ਦੀ ਹੈ, ਕਿਸੇ ਨੇ ਕਿਹਾ ਹਿਸਾਰ ਦੀ ਹੈ। ਮੈਂ ਸਾਰਿਆਂ ਨੂੰ ਕਾਲ ਕਰਦਾ ਸੀ, ਫੇਸਬੁੱਕ ਤੇ ਕਾਲ ਕਰਦਾ ਸੀ ਕਿ ਯਾਰ ਮੈਨੂੰ ਦੱਸੋ। ਅਗਰ ਮੈਨੂੰ ਕਲੀਅਰ ਹੁੰਦਾ ਵੀ ਇਸ ਥਾਂ ਦੀ ਹੈ ਤਾਂ ਮੈਂ ਉੱਥੇ ਜਾ ਕੇ ਵੀ ਕਵਰ ਕਰਨ ਦੀ ਕੋਸ਼ਿਸ਼ ਕਰਦਾ। ਮੈਂ ਕੋਸ਼ਿਸ਼ ਕਰਦਾ ਵੀ ਕਿਸੇ ਐਸੇ ਵਿਅਕਤੀ ਨੂੰ ਲੈ ਕੇ ਜਾਂਦਾ ਜਿਹੜਾ ਇਹਨਾਂ ਚੀਜ਼ਾਂ ਦੇ ਵਿੱਚ ਕੰਮ ਕਰਦਾ, ਜਾਂ ਮੈਂ ਖੁਦ ਜਾਣ ਦੀ ਕੋਸ਼ਿਸ਼ ਕਰਦਾ। ਆਪਾਂ ਘੱਟੋ ਘੱਟ ਕਲੀਅਰ ਤਾਂ ਕਰਦੇ ਆਡੀਅੰਸ ਨੂੰ ਕਿ ਜਿਹੜੀ ਚੀਜ਼ ਅਸੀਂ ਤੁਹਾਨੂੰ ਦਿਖਾਈ ਹੈ ਉਹਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ,
ਕਿੰਨੀ ਕੁ ਮਤਲਬ ਸੱਚਾਈ ਕਿੰਨੀ ਕੁ ਹੈ ਤੇ ਉਹਦੇ ਵਿੱਚ ਅੱਗੇ ਕੀ ਹੈ। ਮਤਲਬ ਤੁਸੀਂ ਇਹ ਵੀ ਕਿਹਾ ਸੀ ਅੱਗੇ ਅਸੀਂ ਇਸ ਬਾਰੇ ਇਸ ਦੇ ਬਾਰੇ ਜਾਣਨ ਜਾਂ ਦੱਸਾਂਗੇ।
ਦੱਸਾਂਗੇ। ਹਾਂ, ਤੇ ਮੈਂ ਆਪਣੀ ਆਡੀਅੰਸ ਨੂੰ ਦੱਸਣਾ ਚਾਹੁੰਦਾ, ਮੈਂ ਆਪਣੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਕਿ ਮੈਂ ਉਸ ਦੇ ਲਈ ਪੂਰਾ ਆਪਣੇ ਵੱਲੋਂ ਪੂਰੇ ਐਫਰਟਸ ਕੀਤੇ। ਹਰ ਉਸ ਬੰਦੇ ਨੂੰ ਮੈਂ ਫੋਨ ਕੀਤਾ ਜਿਸ ਨੇ ਮੈਨੂੰ ਮੈਸੇਜ ਕੀਤਾ। ਫਾਲਤੂ ਮੈਸੇਜ ਬੜੇ ਸੀ ਉਸ ਦੇ ਵਿੱਚ, ਹਜ਼ਾਰਾਂ ਮੈਸੇਜ ਸੀਗੇ। ਹਰ ਉਸ ਬੰਦੇ ਨੂੰ ਮੈਂ ਕਾਲ ਕੀਤੀ ਜਿਹਨੇ ਕਿਹਾ ਕਿ ਮੇਰੇ ਰਿਸ਼ਤੇਦਾਰਾਂ ਦੇ ਹੋਈ ਹੈ ਜੀ, ਮੇਰੇ ਭਰਾ ਦੇ ਨਾਲ ਹੋਈ ਹੈ ਜੀ, ਮੇਰੇ ਇਸ ਦੋਸਤ ਨਾਲ ਹੋਈ ਹੈ, ਮੇਰੇ ਉਸ ਦੋਸਤ ਨਾਲ ਹੋਈ ਹੈ। ਜਿਨ੍ਹਾਂ ਦੇ ਮੈਨੂੰ ਕਾਲ ਆਏ, ਮੇਰਾ ਨੰਬਰ ਲਿੱਤਾ ਹੋਇਆ ਸੀ ਲੋਕਾਂ ਨੇ, ਜਿਨ੍ਹਾਂ ਨੇ ਮੈਨੂੰ ਕਾਲ ਆਏ ਉਹਨਾਂ ਨੇ ਜੇਕਰ ਮੈਨੂੰ ਜਾਣਕਾਰੀ ਦਿੱਤੀ, ਮੈਂ ਹਰੇਕ ਬੰਦੇ ਨੂੰ ਕਿਹਾ ਕਿ ਯਾਰ ਮੈਨੂੰ ਦੱਸੋ, ਮੈਂ ਆਵਾਂਗਾ। ਮੈਂ ਤਾਂ ਈਵਨ ਇੱਕ ਬੰਦੇ ਨਾਲ ਗੱਲ ਵੀ ਕਰ ਲਈ ਸੀ ਜਿਹੜਾ ਇਹਨਾਂ ਚੀਜ਼ਾਂ ਨੂੰ ਜਾਣਦਾ, ਤੇ ਬਲਕਿ ਇੱਕ ਬੰਦੇ ਦਾ ਮੈਨੂੰ ਫੋਨ ਵੀ ਆਇਆ ਕਿ ਜੇਕਰ ਇਸ ਤਰ੍ਹਾਂ ਹੀ ਲੋਕਾਂ ਨੂੰ ਤੰਗ ਕਰਦੀ ਹੈ ਤੇ ਆਪਾਂ ਜਾ ਕੇ ਇਹਦੀ ਗਤੀ ਗੁਤੀ ਕਰਾ ਦਈਏ। ਮਤਲਬ ਹਰ ਬੰਦੇ ਨੇ ਆਪਣੀ ਆਪਣੀ ਰਾਏ ਰੱਖੀ। ਮੈਂ ਕਿਹਾ ਜੇ ਗਤੀ ਵੀ ਹੁੰਦੀ ਹੋਈ ਆਪਾਂ ਉਹ ਵੀ ਕਰਾ ਦਾਂਗੇ, ਚਲੋ ਇੱਕ ਆਤਮਾ ਨੂੰ ਵੀ ਸ਼ਾਂਤੀ ਮਿਲ ਜੂਗੀ ਤੇ ਲੋਕਾਂ ਨੂੰ ਵੀ ਨਿਜਾਤ ਮਿਲ ਜੂਗੀ। ਇਸ ਕਰਕੇ ਜੇਕਰ ਪੰਜ ਸੱਤ ਹਜ਼ਾਰ ਰੁਪਏ ਲੱਗਦਾ ਵੀ ਹੋਇਆ ਆਪਾਂ ਲਗਾ ਕੇ ਉਹਦੀ ਗਤੀ ਵੀ ਕਰਾ ਦਾਂਗੇ।
ਪਰ ਪਰ ਕਈ ਜਗ੍ਹਾ ਤੇ ਜਿਵੇਂ ਤੁਸੀਂ ਦੇਖਿਆ ਕਿ ਜਿਵੇਂ ਪੋਜ਼ਿਟਿਵ ਐਨਰਜੀ ਦੀ ਨੈਗੇਟਿਵ ਐਨਰਜੀ ਦੀ ਗੱਲ ਕੀਤੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇਹ ਚੀਜ਼ਾਂ, ਤੁਸੀਂ ਕਹਿ ਰਹੇ ਹੋ ਮੈਂ ਨਹੀਂ ਮੰਨਦਾ ਹੈਗਾ ਇਸ ਚੀਜ਼ਾਂ ਨੂੰ, ਪਰ ਤੁਸੀਂ ਵੀ ਹਾਂ।
ਨਹੀਂ ਨਹੀਂ, ਮੈਂ ਇਹ ਨਹੀਂ ਕਹਿੰਦਾ ਜੀ ਵੀ ਮੈਂ ਨਹੀਂ ਮੰਨਦਾ। ਮੈਂ ਤਾਂ ਕਹਿ ਰਿਹਾ ਮੈਂ ਦੋਹੇ ਚੀਜ਼ਾਂ ਨੂੰ ਮੰਨਦਾ, ਪੋਜ਼ਿਟਿਵ ਨੂੰ ਵੀ ਨੈਗੇਟਿਵ ਨੂੰ ਵੀ। ਤੇ ਜੇ ਪੋਜ਼ਿਟਿਵ ਹੈ ਤੇ ਨੈਗੇਟਿਵ ਵੀ ਹੋ ਸਕਦੀਆਂ ਨੇ। ਮੈਂ ਦੇਖੀ ਨਹੀਂ, ਇਸ ਕਰਕੇ ਮੈਂ ਕਹਿੰਦਾ ਨਹੀਂ। ਮੇਰੇ ਨਾਲ ਤਾਂ ਇੱਕ ਵਾਰ ਇੱਕ ਵਿਅਕਤੀ ਨੇ ਕਿਹਾ ਕਿ ਮੈਂ ਜੀ ਰੱਬ ਦੇਖਿਆ।
ਹੂੰ
ਉਹਨੇ ਮੇਰੇ ਨਾਲ ਚੱਲਦੀ ਇੰਟਰਵਿਊ 'ਚ ਚੈਲੰਜ ਕੀਤਾ, arth tv Punjab ਦੀ ਉਹ ਘਟਨਾ, ਤੇ ਮੈंने ਉਸ ਨੂੰ ਕਿਹਾ ਕਿ ਤੂੰ ਮੈਨੂੰ ਰੱਬ ਦਿਖਾ।
ਹੂੰ
ਮੈਂ ਲਗਾਤਾਰ ਉਸਦੇ ਘਰ ਗਿਆ ਇੱਕ ਮਹੀਨਾ। ਉਹਨੇ ਮੈਨੂੰ ਕਿਹਾ ਕਿ ਤੁਸੀਂ ਆ ਕੇ ਇੱਥੇ ਇਸ ਤਰ੍ਹਾਂ ਸਾਧਨਾ ਕਰਨੀ ਹੈ, ਇਸ ਤਰ੍ਹਾਂ ਤਪੱਸਿਆ ਕਰਨੀ ਹੈ। ਮੈਂ ਉਹ ਜੋ ਉਹਨੇ ਕਿਹਾ ਮੈਂ ਕਰਦਾ ਰਿਹਾ। ਪਰ ਜਿਸ ਦਿਨ ਰਿਜ਼ਲਟ ਆਇਆ ਉਸ ਦਿਨ ਅਸੀਂ ਲਾਈਵ ਹੋਏ ਸੀ। ਲਾਈਵ ਹੀ ਸਾਰੀ ਜਿਹੜੀ ਕਨਵਰਸੇਸ਼ਨ ਆ ਉਹ ਚੱਲੀ ਸੀ। ਉਸਨੇ ਕਿਹਾ ਕਿ ਤੈਨੂੰ ਇਸ ਤਰ੍ਹਾਂ ਰੱਬ ਦਿਖੂਗਾ, ਤੇ ਠੀਕ ਹੈ, ਮੈंने ਉਸ ਨੂੰ ਕਿਹਾ ਕਿ ਮੈਨੂੰ ਰੱਬ ਨਹੀਂ ਦਿਖਿਆ।
ਹੂੰ
ਮੈਂ ਕਿਹਾ ਕਿਸੇ ਆਕਾਰ ਦੇ ਵਿੱਚ, ਕਿਸੇ ਸੂਰਤ ਦੇ ਵਿੱਚ, ਕਿਸੇ ਮੂਰਤ ਦੇ ਵਿੱਚ ਮੈਨੂੰ ਦਿਖੂਗਾ। ਉਹਨੇ ਕਿਹਾ ਨਹੀਂ ਜੀ, ਤੁਹਾਨੂੰ ਇੱਕ ਪ੍ਰਕਾਸ਼ ਦਿਖੂਗਾ। ਮੈਂ ਵੀ ਇਸ ਗੱਲ ਨੂੰ ਸਹਿਮਤ ਸੀਗਾ ਕਿ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਦਿਖ ਸਕਦਾ, ਪਰ ਹਾਂ ਮੈਨੂੰ ਕੋਈ ਪ੍ਰਕਾਸ਼ ਵੀ ਨਹੀਂ ਦਿਖਿਆ।
ਵੀ ਬਿਲਕੁਲ ਮਿਲ ਦੇਖਣਾ ਚਾਹੀਦਾ ਵੀ ਕੀ ਚੀਜ਼ ਹੈ।
ਮੈਂ ਬਹੁਤ ਦੇਰ ਬੈਠਾ ਰਿਹਾ, ਪਰ ਇੱਕ ਮਹੀਨਾ ਜਿਸ ਤਰ੍ਹਾਂ ਉਸ ਬੰਦੇ ਨੇ ਮੈਨੂੰ ਕਿਹਾ ਸੀ ਮੈਂ ਉਸ ਤਰ੍ਹਾਂ ਉਹਦੇ ਨਾਲ ਕਰਦਾ ਰਿਹਾ, ਉਹਦੇ ਕੋਲ ਜਾਂਦਾ ਰਿਹਾ, ਉਹਦੀ ਗੱਲ ਵੀ ਸੁਣਦਾ ਰਿਹਾ, ਜੋ ਮੈਨੂੰ ਜਾਪ ਤਪ ਜੋ ਵੀ ਕਿਹਾ ਉਹਨੇ ਮੈਂ ਸਾਰਾ ਕੁਝ ਕੀਤਾ, ਪਰ ਮੈਨੂੰ ਰੱਬ ਨਹੀਂ ਦਿਖਿਆ। ਤੇ ਇਸ ਕਰਕੇ ਮੈਂ ਇਹ ਤਾਂ ਨਹੀਂ ਕਹਾਂਗਾ ਵੀ ਮੈਂ ਰੱਬ ਨੂੰ ਮੰਨਦਾ ਨਹੀਂ, ਮੈਂ ਰੱਬ ਨੂੰ ਮੰਨਦਾ। ਮੈਨੂੰ ਨਹੀਂ ਦਿਖਿਆ ਗੱਲ ਵੱਖਰੀ ਹੈ, ਮੈਨੂੰ ਅਹਿਸਾਸ ਹੈ, ਮੈਂ ਮੰਨਦਾ ਵੀ ਇਹ ਕੁਦਰਤ ਪਰਮਾਤਮਾ ਦੇ ਹਿਸਾਬ ਸਿਰ ਚੱਲਦੀ ਹੈ। ਇਸੇ ਕਰਕੇ ਮੈਂ ਇਹ ਵੀ ਕਹਿੰਦਾ ਕਿ ਮੈਂ ਜੇਕਰ ਭੂਤ ਨਹੀਂ ਦੇਖੇ ਤਾਂ ਮੈਂ ਨਹੀਂ ਕਹੂੰਗਾ ਵੀ ਭੂਤ ਹੁੰਦੇ ਨਹੀਂ, ਮੈਂ ਕਹਿੰਦਾ ਹੋ ਸਕਦੇ ਆ।
ਕਈ ਜਗ੍ਹਾ ਦੇਖਿਆ ਜਿਵੇਂ ਉਹ ਤੁਹਾਡੇ ਵਾਲੀ ਗੱਲ ਵੀ ਭੂਤ ਪ੍ਰੇਤਾਂ ਵਾਲੀ ਗੱਲ ਆ ਵੀ ਜਦ ਤੱਕ ਕੋਈ ਮੰਨਦਾ ਨਹੀਂ, ਕਈ ਵਾਰ ਕਹਿੰਦੇ ਉਹ ਚੀਜ਼ਾਂ ਮਨਾਉਣ ਆਉਂਦੀਆਂ ਨੇ, ਜਾਂ ਕੋਈ ਪੁਰਾਣੇ ਪੁਸ਼ਤਿਆਂ ਦੀ ਗੱਲ ਕਰ ਲਈ।
ਹੂੰ ਹੂੰ
ਕਈ ਵਾਰ ਦੇਖਿਆ ਕਿ ਆਪਾਂ ਪਰਮਾਤਮਾ ਨੂੰ ਨਹੀਂ ਮੰਨਦੇ, ਨਾਸਤਿਕ ਬੰਦੇ ਹੁੰਦੇ ਨੇ, ਤਾਂ ਰੱਬ ਉਹਦੇ ਸਾਹਮਣੇ ਆ ਜਾਂਦਾ, ਉਹਨੂੰ ਮੰਨਣ ਲਾ ਦਿੰਦਾ, ਬੰਦਾ ਵੀ ਨੱਕ ਰਗੜਦਾ ਕਿ ਹਾਂ ਵਾਕਈ ਚੀਜ਼ਾਂ ਹੁੰਦੀਆਂ ਨੇ।
ਹੂੰ ਹੂੰ
ਕੀ ਆਪਾਂ ਉਹਨਾਂ ਚੀਜ਼ਾਂ ਨੂੰ ਮੰਨ ਲਈਏ ਵੀ ਉਹ ਜਿਵੇਂ ਤੁਸੀਂ ਗੱਲ ਕੀਤੀ ਵੀ ਪਹਿਲਾਂ ਵੀ ਗੱਲ ਕੀਤੀ ਸੀ ਵੀ ਵੀਡੀਓਜ਼ ਦੀ ਗੱਲ ਵੀ ਕੀਤੀ ਤੇ ਸਾਰੀ ਹੋਰ ਵੀ ਗੱਲ ਕੀਤੀ, ਕਿ ਉਹ ਵਾਕਈ ਹੀ ਚੀਜ਼ਾਂ ਹੁਣ ਮਤਲਬ ਜਿਹਦੇ ਨਾਲ ਬੀਤਦੀਆਂ ਨੇ ਸਿਰਫ ਉਹੀ ਦੱਸ ਪਾਉਂਦਾ ਮਤਲਬ?
ਦੇਖੋ, ਜਿਵੇਂ ਤੁਸੀਂ ਕਹਿ ਰਹੇ ਹੋ ਪੂਰਵਜ ਹੁੰਦੇ ਆ ਜਾਂ ਕੁਝ ਹੁੰਦਾ, ਲੋਕ ਅਕਸਰ ਪੰਡਤ ਕਹਿ ਦਿੰਦੇ ਆ ਵੀ ਪਿੱਤਰ ਦੋਸ਼ ਹੁੰਦਾ, ਠੀਕ ਹੈ।
ਬਿਲਕੁਲ।
ਮਤਲਬ ਤੁਸੀਂ ਜਾਓਗੇ ਜਦੋਂ ਕਿਸੇ ਪੰਡਤ ਕੋਲ ਮੈਂ ਵੀ ਇਹਦੇ 'ਚ ਸਟੱਡੀ ਕਰਦਾ, ਤੇ ਤੁਹਾਨੂੰ ਅੱਸੀ ਪਰਸੈਂਟ ਪਿੱਤਰ ਦੋਸ਼ ਮਿਲੇਗਾ। ਉਹਦਾ ਕਾਰਨ ਕੀ ਹੈ ਕਿ ਅਸੀਂ ਲੋਕ ਮਾਡਰਨ ਹੋ ਗਏ ਹਾਂ, ਪੁਰਾਣੇ ਰੀਤੀ ਰਿਵਾਜਾਂ ਨੂੰ ਘੱਟ ਮੰਨਦੇ। ਹੁਣ ਸ਼ਰਾਧ ਚੱਲ ਰਹੇ ਆ, ਜਿਸ ਤਰ੍ਹਾਂ ਕਿ ਸ਼ਰਾਧਾਂ ਦੇ ਵਿੱਚ ਰੋਟੀ ਪਾਣੀ ਦੇਣਾ ਹੁੰਦਾ, ਜੋ ਵੀ ਪਾਠ ਪੂਜਾ ਜੋ ਵੀ ਕਰਨਾ ਹੁੰਦਾ, ਅਸੀਂ ਲੋਕ ਅੱਜ ਕੱਲ੍ਹ ਘੱਟ ਕਰਦੇ ਹਾਂ ਜਾਂ ਵਿਸਲਾਪਨ ਕਰਦੇ ਹਾਂ ਜਾਂ ਪ੍ਰੋਪਰ ਤਰੀਕੇ ਨਾਲ ਨਹੀਂ ਕਰਦੇ। ਇਸ ਕਰਕੇ ਉਹ ਚੀਜ਼ ਮਿਲਦੀ ਹੈ ਕਿ ਪਿੱਤਰ ਦੋਸ਼ ਹੁੰਦੇ ਆ। ਸੋ ਉਹਨਾਂ ਨੂੰ ਜਿਨ੍ਹਾਂ ਨੂੰ ਦਿੱਕਤ ਆਉਂਦੀ ਹੈ, ਉਹ ਅਗਰ ਉਹਦਾ ਉਪਾਅ ਕਰਦੇ ਆ ਤੇ ਉਹਨਾਂ ਨੂੰ ਠੀਕ ਹੋ ਜਾਂਦਾ ਹੋਣਾ, ਤਾਂ ਹੀ ਉਹ ਹੁੰਦੇ ਆ। ਸੋ ਜਿਹੜਾ ਮੈਂ ਤਾਂ ਪਹਿਲਾਂ ਕਿਹਾ ਕਿ ਜਿਹੜਾ ਜਿਸ ਤਰ੍ਹਾਂ ਮੰਨਦਾ ਉਸ ਨੂੰ ਉਸ ਤਰ੍ਹਾਂ ਮਿਲਦਾ, ਜੋ ਨਹੀਂ ਮੰਨਦਾ ਤੇ ਉਸ ਦੇ ਲਈ ਕੁਝ ਵੀ ਨਹੀਂ ਹੈ। ਸਪਸ਼ਟ, ਬਿਲਕੁਲ ਵਿਸ਼ਵਾਸ।
ਮੰਨਤਾ ਤੇ ਹੈਗੇ, ਜਿਵੇਂ ਆਪਾਂ ਜ਼ਿਆਦਾ ਕਰ ਹੁਣ ਆਪਾਂ ਇਹ ਗੱਲ ਕਰਦੇ ਹਾਂ, ਹੁਣ ਇਹ ਚੀਜ਼ਾਂ ਜਿਵੇਂ ਆਪਾਂ ਗੱਲ ਕਰ ਲਈਏ, ਭਾਰਤ ਦੇ ਵਿੱਚ ਜ਼ਿਆਦਾਤਰ ਚੀਜ਼ਾਂ ਮਤਲਬ ਆਪਾਂ ਮੰਨਦੇ ਹਾਂ ਨਾ, ਹਰ ਇੱਕ ਧਰਮ ਤਾਂ ਮੰਨਦਾ, ਕੁਝ ਵੀ ਮੰਨਦਾ, ਪਰ ਬਾਹਰਲੀ out of countries, out of India ਚਲੇ ਜਾਈਏ, ਬਾਹਰਲੀਆਂ ਕੰਟਰੀਆਂ ਚਲੇ ਜਾਈਏ, ਉੱਥੇ ਚੀਜ਼ਾਂ ਮੰਨਦੇ ਹੀ ਨਹੀਂ ਹੈਗੇ।
ਨਹੀਂ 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 ਤੁਹਾਨੂੰ ਵਹਿਮ ਹੈ ਜੀ, ਉੱਥੇ ਵੀ ਸਾਰਾ ਕੁਝ ਮੰਨਦੇ ਆ।
ਹੂੰ
ਤੁਸੀਂ ਐਂ ਕਰੋ, ਅਮਰੀਕਾ ਦੇ ਅੱਜ ਹੁਣੇ ਹੁਣੇ ਮੈਂ ਆਪਣੇ ਦਰਸ਼ਕਾਂ ਨੂੰ ਹੁਣੇ ਸਰਚ ਕਰ ਲਓ, ਹੰਟਡ ਹਾਊਸ ਕਰ ਲਓ, ਅਮਰੀਕਾ ਦੇ, ਕੈਨੇਡਾ ਦੇ, ਆਸਟ੍ਰੇਲੀਆ ਦੇ, ਕਿਹੜਾ ਦੇਸ਼ ਹੈ ਜਿਹਦੇ ਨਹੀਂ ਨਿਕਲਣਗੇ?
ਹੂੰ
ਉਹ ਲੋਕ ਵੀ ਭੂਤ ਪ੍ਰੇਤ ਨੂੰ ਆਪਣੇ ਨਾਲੋਂ ਵੱਧ ਮੰਨਦੇ ਆ, ਉਹ ਪੋਜ਼ਿਟਿਵ ਨੈਗੇਟਿਵ ਪਾਵਰ ਨੂੰ ਆਪਣੇ ਨਾਲੋਂ ਵੱਧ ਮੰਨਦੇ ਆ।
ਹੂੰ
ਹਾਂ, ਇਹ ਇਹ ਜ਼ਰੂਰ ਸਕਦੇ ਉਹ ਪਿੱਤਰਾਂ ਨੂੰ ਨਾ ਮੰਨਦੇ ਹੋਣ, ਕਿਉਂਕਿ ਉਹ ਪਾਰਟਿਕੂਲਰ ਉਹਨਾਂ ਦਾ ਉਹ ਕਲਚਰ ਨਹੀਂ ਹੈਗਾ, ਸਾਡਾ ਤਾਂ ਕਲਚਰ ਹੈ, ਅਸੀਂ ਇਸ ਲਈ ਮੰਨਦੇ ਆ ਨਾ।
ਹੂੰ ਕਲਚਰ ਨਹੀਂ ਹੈ।
ਪਰ ਉਹ ਭੂਤ ਪ੍ਰੇਤ ਨੂੰ, ਇਹਨਾਂ ਚੀਜ਼ਾਂ ਨੂੰ, ਨੈਗੇਟਿਵ ਊਰਜਾ ਨੂੰ ਬਹੁਤ ਜ਼ਿਆਦਾ ਮੰਨਦੇ, ਸਾਡੇ ਨਾਲੋਂ ਵੀ ਵੱਧ ਮੰਨਦੇ ਆ। ਜਿਹੜੇ ਲੋਕ ਕਹਿੰਦੇ ਆ ਨਾ ਕਿ ਬਾਹਰਲੇ ਦੇਸ਼ਾਂ 'ਚ ਮੰਨਦੇ ਨਹੀਂ, ਉਹਨਾਂ ਨੂੰ ਗਿਆਨ ਦੀ ਘਾਟ ਹੈ, ਉਹਨਾਂ ਨੂੰ ਸਰਚ ਕਰ ਲੈਣਾ ਚਾਹੀਦਾ।
ਹੁਣ ਆਪਾਂ ਵੀ ਫਿਲਮਾਂ ਦੇ ਵਿੱਚ ਵੀ ਦੇਖਿਆ ਐਕਚੁਅਲੀ ਇਸ ਤਰ੍ਹਾਂ ਫਿਲਮਾਂ ਵੀ ਬਹੁਤ, ਹੋਰਰ ਫਿਲਮਾਂ ਬਹੁਤ ਬਣਦੇ ਨੇ, ਕਈ ਡਰਾਵਣੀ ਹੁੰਦੀਆਂ ਨੇ, ਕਹਿੰਦੇ ਨਹੀਂ ਵੀ ਦੇਖਣੇ, ਬੱਚਿਆਂ ਨੂੰ ਵੀ ਨਹੀਂ ਆਪਾਂ ਲੈ ਕੇ ਜਾਂਦੇ ਹੈਗੇ। ਤਾਂ ਹੁਣ ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਇਸ ਚੀਜ਼ ਦਾ ਕੋਈ ਡਰ ਹੈ ਕਿ ਇਸ ਚੀਜ਼ ਹੁੰਦੀ ਆ ਜਾਂ ਨਹੀਂ ਹੁੰਦੀ ਹੈਗੀ? ਲੋਕ ਹਾਲੇ ਵੀ ਸ਼ਸ਼ੋ ਪੰਚ ਨੇ, ਕਿਉਂਕਿ ਹਾਲੇ ਕਲੀਅਰ ਨਹੀਂ ਹੋਇਆ ਹੈਗਾ। ਉਹ ਗੱਲ ਹੈ ਜਿਹਦੇ ਤੇ ਬੀਤਦੀ ਹੈ, ਕਹਿੰਦੇ ਉਹੀ ਜਾਣਦਾ, ਦੂਜੇ ਬੰਦੇ ਨੂੰ ਕੀ ਪਤਾ ਇਸ ਬਾਰੇ।
ਦੇਖੋ, ਮੈਂ ਕਿਸੇ ਨੂੰ ਕਹਿ ਸਕਾਂ ਏਡੀ ਤਾਂ ਮੇਰੀ ਗੱਲ ਨਹੀਂ ਹੈਗੀ, ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਜਿਹੜਾ ਮੰਨਦਾ ਉਸ ਦੇ ਲਈ ਹੈ, ਜਿਹੜਾ ਨਹੀਂ ਮੰਨਦਾ ਉਸ ਦੇ ਲਈ ਨਹੀਂ ਹੈ। ਹੁਣ ਜੇਕਰ ਕਹਾਂ ਬੰਦਾ ਕਹੇ ਕਿ ਮੈਂ ਦੇਖਾਂਗਾ ਤਾਂ ਮੈਂ ਮੰਨਾਂਗਾ, ਇਹ ਵੀ ਪੋਜ਼ਿਟਿਵ ਨਹੀਂ। ਹੁਣ ਰੱਬ ਨੂੰ ਕਿਸੇ ਨੇ ਦੇਖਿਆ ਨਹੀਂ, ਪਰ ਰੱਬ ਨੂੰ ਬਹੁਤ ਸਾਰੇ ਲੋਕ ਮੰਨਦੇ ਆ।
ਪਰ ਇਸ ਨੂੰ ਕਈ ਲੋਕ ਨਾ ਮਤਲਬ ਹਾਸੀ ਮਜ਼ਾਕ ਦੇ ਵਿੱਚ ਲੈ ਜਾਂਦੇ ਨੇ। ਉਹ ਦੇਖਦੇ ਆ, ਕਈ ਵਾਰ ਦੇਖਿਆ, ਕਈ ਵਾਰ ਇੱਕ ਮੁੰਡੇ ਨੇ ਸ਼ਰਤ ਲਾ ਲਈ, ਕਹਿੰਦਾ ਤੂੰ ਐਂ ਕਰੀ ਰਾਤ ਨੂੰ ਬਾਰਾਂ ਵਜੇ ਮੜੀਆਂ 'ਚ ਜਾ ਕੇ ਦਿਖਾ ਦੀ।
ਉਹ ਹਰੇਕ ਦੀ ਆਪਣੀ ਆਪਣੀ ਸੋਚ ਹੈ।
ਜਿਵੇਂ ਉਹ ਗਿਆ ਉੱਥੋਂ ਤਾਂ ਉਸ ਤੋਂ ਬਾਅਦ ਉਹ ਥੋੜ੍ਹਾ ਸੈਂਟੀਮੈਂਟਲ ਜਿਹਾ ਹੋ ਗਿਆ ਸੀਗਾ, ਥੋੜ੍ਹਾ ਦਿਮਾਗੀ ਪਰੇਸ਼ਾਨੀ ਉਹਦੇ ਵਿੱਚ ਕਾਫੀ ਜ਼ਿਆਦਾ ਹੋ ਗਈ ਸੀ। ਮਤਲਬ ਇਸ ਚੀਜ਼ ਦਾ ਮਤਲਬ ਅਸਰ ਹੋਇਆ ਮਤਲਬ?
ਇਹ ਸਾਈਕੋਲੋਜੀ ਇਫੈਕਟ ਹੁੰਦਾ ਜੀ। ਮੜੀਆਂ ਦੇ ਵਿੱਚ ਤੁਸੀਂ ਚਲੇ ਜਾਓ, ਅੱਜ ਵੀ ਲੋਕ ਉੱਥੇ ਰਹਿੰਦੇ ਆ।
ਹੂੰ
ਜਿਹੜੇ ਲੱਕੜਾਂ ਦਾ ਇੰਤਜ਼ਾਮ ਕਰਦੇ ਆ, ਜਿਹੜੇ ਮੁਰਦਿਆਂ ਨੂੰ ਫੂਕਦੇ ਆ, ਉੱਥੇ ਹੀ ਰਹਿੰਦੇ ਆ।
ਹੂੰ
ਆਪਣੇ ਪਟਿਆਲੇ ਦੀਆਂ ਕਈ ਮੜੀਆਂ 'ਚ ਆ ਕੇ ਦੇਖ ਲਓ, ਉੱਥੇ ਲੋਕ ਰਹਿੰਦੇ, ਪਰਿਵਾਰ ਸਮੇਤ ਰਹਿੰਦੇ, ਉਹਨਾਂ ਛੋਟੇ ਛੋਟੇ ਬੱਚੇ ਉੱਥੇ ਘੁੰਮ ਰਹੇ ਹੁੰਦੇ ਆ।
ਹੂੰ
ਠੀਕ ਹੈ, ਸਾਡੇ ਇੱਥੇ ਤਾਂ ਕਹਿੰਦੇ ਦੁਪਹਿਰੇ ਨੂੰ ਜੀ ਮਿੱਠਾ ਖਾ ਕੇ ਨਹੀਂ ਜਾਣਾ ਜੀ, ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਨਹੀਂ ਜਾਣਾ। ਜਿਹੜੇ ਲੋਕਾਂ ਦੀ ਕੋਠੀਆਂ ਨਾਲ ਨੇ ਮੜੀਆਂ ਦੇ, ਉਹ ਕੋਠੀਆਂ 'ਚ ਰਹਿ ਨਹੀਂ ਰਹੇ, ਕਲੋਨੀਆਂ ਵਸ ਗਈਆਂ।
ਹੂੰ
ਪਹਿਲਾਂ ਹੁੰਦਾ ਸੀ ਜਦੋਂ ਥਾਵਾਂ ਖੁੱਲੀਆਂ ਸੀ, ਉਦੋਂ ਲੋਕ ਪਿੰਡ ਦੇ ਬਾਹਰ ਜਾਂ ਸ਼ਹਿਰ ਦੇ ਬਾਹਰ ਮੜੀਆਂ ਸ਼ਮਸ਼ਾਨ ਭੂਮੀ ਨੂੰ ਬਣਾਉਂਦੇ ਸੀ। ਅੱਜ ਕੱਲ੍ਹ ਤਾਂ ਲੋਕਾਂ ਦੇ ਘਰ ਨਾਲ ਨਾਲ ਨੇ, ਤੁਸੀਂ ਜਾ ਕੇ ਦੇਖ ਲਓ, ਐਗਜ਼ਾਮਪਲ ਹੈ ਇਹ, ਲੋਕ ਉੱਥੇ ਰਹਿੰਦੇ ਆ। ਜੇਕਰ ਉਹਨਾਂ ਨੂੰ ਨਹੀਂ ਕੁਝ ਹੋ ਰਿਹਾ ਤੇ ਫਿਰ ਤੁਹਾਨੂੰ ਕਿਵੇਂ ਹੋਏਗਾ? ਇਹ ਫਿਰ ਉਹੀ ਗੱਲ ਆ ਜਾਂਦੀ ਹੈ, ਤੁਹਾਡੇ ਦਿਮਾਗ ਦਾ ਆਪਣਾ ਇੱਕ ਸਿਸਟਮ ਹੈ, ਸਾਈਕੋਲੋਜੀ ਹੈ, ਉਹ ਚੀਜ਼ ਪੈਦਾ ਕਰ ਦਿੰਦਾ ਜਿਹੜੀ ਤੁਸੀਂ ਸੋਚਦੇ ਹੋ।
ਸਾਈਕੋਲੋਜੀ ਫੈਕਟ ਹੈ ਮਤਲਬ।
ਇੱਕ ਐਗਜ਼ਾਮਪਲ ਹੈ, ਮੈਂ ਪੜ੍ਹੀ ਸੀ ਕਿਤੇ, ਕਹਿੰਦੇ ਇੱਕ ਕੈਦੀ ਨੂੰ ਸਜ਼ਾ ਹੋ ਗਈ ਮੌਤ ਦੀ, ਤੇ ਸਾਇੰਟਿਸਟ ਨੇ ਸੋਚਿਆ ਕਿ ਕਿਉਂ ਨਾ ਇਸ 'ਤੇ ਐਕਸਪੈਰੀਮੈਂਟ ਕੀਤਾ ਜਾਵੇ।
ਹੂੰ
ਉਹਨਾਂ ਨੇ ਉਸ ਨੂੰ ਕਿਹਾ ਕਿ ਤੈਨੂੰ ਅਸੀਂ ਗੋਲੀ ਮਾਰ ਕੇ ਨਹੀਂ ਮਾਰਾਂਗੇ, ਤੈਨੂੰ ਕੋਬਰਾ ਸੱਪ ਲੜਾਵਾਂਗੇ ਤੇ ਤੈਨੂੰ ਤਾਂ ਤੇਰੀ ਮੌਤ ਹੋਊਗੀ।
ਹੂੰ
ਉਹਨਾਂ ਨੇ ਕੀ ਕੀਤਾ, ਉਹਦਾ ਮੂੰਹ ਬੰਨ੍ਹਤਾ ਤੇ ਉਹਦੇ ਪਿੰਨ ਚਬੋਤੇ ਹੱਥ ਤੇ, ਤੇ ਉਹਦੀ ਡੈਥ ਹੋ ਗਈ।
ਹੂੰ ਹੂੰ ਹੂੰ
ਸਾਰੇ ਹੈਰਾਨ ਸੀ ਵੀ ਡੈਥ ਹੋ ਗਈ ਯਾਰ ਇਹਦੀ, ਇਹ ਤਾਂ ਪਿੰਨ ਚਬੋਏ ਆਪਾਂ, ਇਹ ਤਾਂ ਜ਼ਹਿਰ ਨਹੀਂ ਸੀਗੀ। ਜਦੋਂ ਉਹਦਾ ਪੋਸਟਮਾਰਟਮ ਹੋਇਆ ਤੇ ਉਹ ਪੈਟ ਜਿਹੜੀ ਉਹਦੀ ਰਿਪੋਰਟ ਆਈ ਤੇ ਉਸ ਰਿਪੋਰਟ ਦੇ ਵਿੱਚ ਸਪਸ਼ਟ ਲਿਖਿਆ ਸੀ ਵੀ ਉਸ ਨੂੰ ਜਿਹੜਾ ਜ਼ਹਿਰ ਉਹਦੇ ਅੰਦਰੋਂ ਮਿਲਿਆ ਉਹ ਕੋਬਰਾ ਸੱਪ ਦਾ ਸੀ।
ਮਤਲਬ ਉਹਦੇ ਮਨ ਦੇ ਵਿੱਚ ਹੀ ਆ ਗਿਆ, ਮਤਲਬ ਇਫੈਕਟ ਹੋ ਗਿਆ, ਮਤਲਬ ਉਹਦੇ ਉੱਪਰ।
ਉਹਦੇ ਦਿਮਾਗ ਦੇ ਵਿੱਚ ਉਹਦੇ ਦਿਮਾਗ ਨੇ ਓਨਾ ਜ਼ਹਿਰ ਤਿਆਰ ਕਰਤਾ ਤੇ ਉਹ ਕੋਬਰਾ ਸੱਪ ਦਾ ਹੀ ਜ਼ਹਿਰ ਸੀ, ਕਿਉਂਕਿ ਉਹਨੂੰ ਕਿਹਾ ਗਿਆ ਤੈਨੂੰ ਕੋਬਰਾ ਸੱਪ ਲੜਾ ਕੇ ਮਾਰਾਂਗੇ। ਦਿਮਾਗ ਦੀ ਉਪਜ ਇੰਨੀ ਹੈ, ਜੇਕਰ ਤੁਸੀਂ ਦਿਮਾਗ ਨੂੰ ਨਿਯੰਤਰਣ ਕਰ ਲਓ ਤਾਂ ਤੁਸੀਂ ਕੰਧ ਦੇ ਪਾਰ ਵੀ ਦੇਖ ਸਕਦੇ ਹੋ। ਇਹ ਸ਼ਾਸਤਰਾਂ ਦੇ ਵਿੱਚ ਲਿਖਿਆ, ਇਹ ਸਾਇੰਸ ਕਹਿੰਦੀ ਹੈ, ਇਹ ਹਰ ਜਿਹੜਾ ਵੀ ਬੰਦਾ ਅਧਿਆਤਮਿਕ ਧਾਰਮਿਕ ਹੈ ਉਹ ਬੰਦਾ ਕਹਿੰਦਾ ਵੀ ਜੇਕਰ ਤੁਸੀਂ ਆਪਣੇ ਮਨ ਨੂੰ ਤੇ ਦਿਮਾਗ ਨੂੰ ਕਾਬੂ ਕਰ ਲਾਂ ਤੁਸੀਂ ਸਾਰਾ ਕੁਝ ਕਰ ਸਕਦੇ
ਪਰ ਇੱਕ ਚੀਜ਼ ਹੋਰ ਦੇਖੀਏ, ਕਈ ਬੰਦੇ ਕਹਿੰਦੇ ਨੇ ਕਿ ਮੈਂ ਪੁਰਾਣੇ ਜਨਮ ਦੇ ਵਿੱਚ ਆਹ ਸੀਗਾ, ਇੱਕ ਇਹਦੇ ਨਾਲ ਹੀ ਰਿਲੇਟਡ ਹੈ, ਕਿਉਂਕਿ ਉਹ ਬੰਦੇ ਦੀ ਯਾਦਦਾਸ਼ਤ ਹੁੰਦੀ ਹੈ, ਉਹੀ ਤੁਹਾਡੇ ਵਾਲੀ ਗੱਲ ਕਿ ਜਾਂ ਕੋਈ ਉਹਦੇ ਉੱਪਰ ਵੀ ਇਫੈਕਟ ਪਿਆ ਹੁੰਦਾ।
ਹੋ। ਹੂੰ
ਜਿਵੇਂ ਕਹਿੰਦਾ ਪੁਰਾਣੇ ਜਨਮ 'ਚ ਸੀਗਾ, ਮੈਨੂੰ ਮਾਰ ਦਿੱਤਾ ਗਿਆ ਜੀ, ਕਈ ਵਾਰ ਦਿਖਾਉਂਦੇ, ਫਿਲਮਾਂ ਵੀ ਬਣਦੀਆਂ ਨੇ, ਅਕਸਰ ਵੀਡੀਓਜ਼ ਵੀ ਲੋਕ ਪਾਉਂਦੇ ਨੇ, ਤੇ ਉਹ ਕਹਿੰਦੇ ਨੇ ਕਿ ਹੁਣ ਮੈਂ ਤੈਨੂੰ ਪੁਰਾਣੇ ਜਨਮ 'ਚ ਆਹ ਸੀਗਾ, ਮੈਂ ਤੇਰਾ ਘਰ ਵਾਲਾ ਸੀ ਜਾਂ ਮੈਂ ਤੇਰਾ ਮੁੰਡਾ ਸੀ ਜਾਂ ਮੈਂ ਤੇਰਾ ਮਤਲਬ ਅੱਗੇ ਤੇਰਾ ਬੱਚਾ ਸੀ ਜਾਂ ਅੱਗੇ ਪੋਤਾ ਸੀ, ਮੈਨੂੰ ਐਵੇਂ ਮਾਰ ਦਿੱਤਾ ਗਿਆ।
ਹੂੰ ਹੂੰ ਹੂੰ
ਉਹ ਵੀ ਫਿਰ ਇਫੈਕਟ ਕਰਦਾ ਮਤਲਬ ਦਿਮਾਗ ਤੇ ਬੰਦੇ ਦੇ।
ਦੇਖੋ, ਇਹ ਬੜਾ ਵੱਖਰਾ ਵਿਸ਼ਾ ਹੈ ਤੇ ਬੜਾ ਵੱਡਾ ਵਿਸ਼ਾ ਹੈ, ਇਸ ਦੇ ਉੱਤੇ ਇੰਨੀ ਛੇਤੀ ਗੱਲ ਕਰਨੀ ਥੋੜ੍ਹੀ ਜਿਹੀ ਮੁਸ਼ਕਲ ਹੈ। ਪਰ ਜਿਹੜੀ ਪੁਨਰ ਜਨਮ ਦੀ ਗੱਲ ਹੈ ਜਾਂ ਦੂਜੇ ਜਨਮ ਦੀ ਗੱਲ ਹੈ ਜਾਂ ਪਿਛਲੇ ਜਨਮ ਦੀ ਯਾਦਦਾਸ਼ਤ ਦੀ ਗੱਲ ਹੈ, ਬੜੀਆਂ ਸਾਰੀਆਂ ਆਪਾਂ ਕਵਰ ਕੀਤੀਆਂ ਨੇ ਸਟੋਰੀਆਂ, ਜਿਹਦੇ ਵਿੱਚ ਇਸ ਤਰ੍ਹਾਂ ਹੁਣ ਪਿੱਛੇ ਜਿਹੇ ਇੱਕ ਬੱਚੇ ਨੇ ਕਿਹਾ ਸੀਗਾ ਕਿਸੇ ਪਿੰਡ ਦੇ ਵਿੱਚ ਕਿ ਮੈਂ ਪਿਛਲੇ ਜਨਮ ਦੇ ਵਿੱਚ ਆਹ ਸੀ, ਆਹ ਸੀ, ਆਹ ਸੀ।
ਬਿਲਕੁਲ। ਹੂੰ ਹੂੰ
ਇਸ ਦੇ ਉੱਤੇ ਕਲੀਅਰ ਕੁਛ ਨਹੀਂ ਹੈਗਾ, ਪਰ ਜਿਹੜੇ ਲੋਕ ਕਹਿੰਦੇ ਆ ਉਹ ਕਈ ਚੀਜ਼ਾਂ ਦੱਸਦੇ ਆ, ਸਹੀ ਦੱਸਦੇ ਆ। ਜਿਹੜੇ ਜਿਹੜੇ ਮਤਲਬ ਸਾਇੰਸ ਨੂੰ ਮੰਨਦੇ ਆ ਉਹ ਲੋਕ ਕਹਿੰਦੇ ਆ ਕਿ ਕੌਨਸ਼ੀਅਸ ਤੇ ਸਬਕੌਂਸ਼ੀਅਸ ਮਾਈਂਡ ਹੁੰਦਾ। ਜਿਹੜਾ ਸਬਕੌਂਸ਼ੀਅਸ ਮਾਈਂਡ ਹੁੰਦਾ ਉਸ ਦੇ ਵਿੱਚ ਜਿਹੜੀ ਸਟੋਰੇਜ ਹੈ ਉਹ ਲੰਬੇ ਸਮੇਂ ਤੱਕ ਹੁੰਦੀ ਹੈ, ਕੌਨਸ਼ੀਅਸ ਦੇ ਵਿੱਚ ਸਮ ਟਾਈਮ ਜਿਹੜੀ ਸਾਡੀ ਸਟੋਰੇਜ ਹੁੰਦੀ ਹੈ ਉਹ ਹੁੰਦੀ ਹੈ। ਸੋ ਉਸ ਦਾ ਕਿਤੇ ਇਹ ਝੋਲ ਚਾਲ ਹੋ ਸਕਦਾ। ਇਹਦੇ ਬਾਰੇ ਫਿਰ ਕਿਸੇ ਦਿਨ ਗੱਲ ਕਰਾਂਗੇ ਤੇ ਪ੍ਰੋਪਰ ਜਾਣਕਾਰੀ ਹੋਏਗੀ ਉਦੋਂ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਸਾਂਝੀ ਕਰਾਂਗੇ।
ਤੇ ਜਿਵੇਂ ਤੁਸੀਂ ਇਸ ਦੇ ਉੱਪਰ ਘੋਖ ਵੀ ਕਰ ਰਹੇ ਹੋ, ਜੇ ਕੋਈ ਕਿਸੇ ਬੰਦੇ ਕੋਲ ਇਸ ਤਰ੍ਹਾਂ ਦੀ ਕੋਈ ਚੀਜ਼ ਹੈਗੀ ਆ, ਮਤਲਬ ਕੋਈ ਬੰਦਾ ਕਹਿੰਦਾ ਮੈंने ਦੇਖੀ ਆ ਜਾਂ ਮੇਰੇ ਤੇ ਕੋਈ ਅਸਰ ਹੋਇਆ, ਅਗਰ ਤੁਹਾਨੂੰ ਫੋਨ ਕਰਦਾ ਹੈਗਾ, ਤੁਹਾਨੂੰ ਕੀ ਉਸ ਦੇ ਉੱਪਰ ਘੋਖ ਕਰੋਗੇ, ਮਤਲਬ ਦੱਸੋਗੇ ਲੋਕਾਂ ਨੂੰ ਸਾਹਮਣੇ ਕਰੋਗੇ?
ਬਿਲਕੁਲ, ਮੈਂ ਤਾਂ ਕਹਿੰਦਾ ਵੀ ਜੇਕਰ ਕੋਈ ਵੀ ਬੰਦਾ ਸਾਡੇ ਨਾਲ ਇੱਕ ਤਜਰਬਾ ਸਾਂਝਾ ਕਰਨਾ ਚਾਹੁੰਦਾ ਆਪਣਾ, ਜੇਕਰ ਉਹਨੇ ਕੋਈ ਭੂਤ ਪ੍ਰੇਤ ਜਿੰਨ ਚੜੈਲ ਆ ਜਿਵੇਂ ਮਸਾਣੀ ਸਲੇਡਾ ਕੋਈ ਵੀ ਐਕਸਪੀਰੀਅੰਸ ਉਸਦਾ ਹੈਗਾ ਤੇ ਸਾਡੇ ਨਾਲ ਸੰਪਰਕ ਕਰੇ, ਸਾਡਾ ਨੰਬਰ ਨੀਚੇ ਦੇ ਦਿੰਦੇ ਹਾਂ ਅਸੀਂ, ਤੇ ਅਸੀਂ ਉਸ ਦੀ ਇੰਟਰਵਿਊ ਕਰਾਂਗੇ, ਉਸ ਦਾ ਐਕਸਪੀਰੀਅੰਸ ਅਸੀਂ ਲੋਕਾਂ ਦੇ ਨਾਲ ਸ਼ੇਅਰ ਕਰਾਂਗੇ। ਮੈਨੂੰ ਬਹੁਤ ਸਾਰੇ ਲੋਕਾਂ ਨੇ ਕਾਲਸ ਕੀਤੀਆਂ ਉਦੋਂ ਕਿ ਸਾਡਾ ਇੱਕ ਐਕਸਪੀਰੀਅੰਸ ਹੈ ਜੀ, ਸਾਡਾ ਐਕਸਪੀਰੀਅੰਸ, ਸਾਡਾ ਐਕਸਪੀਰੀਅੰਸ ਹੈ। ਮੈਂ ਉਦੋਂ ਵੀ ਕਿਹਾ ਸੀ ਕਿ ਤੁਸੀਂ ਸਾਹਮਣੇ ਆਓ। ਲੋਕ ਇਸ ਗੱਲ ਤੋਂ ਡਰਦੇ ਆ ਕਿ ਜੀ ਮੈਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦਾ। ਦੋਸਤੋ, ਅਸੀਂ ਤੁਹਾਡਾ ਫੇਸ ਬਲਰ ਕਰ ਦਾਂਗੇ, ਪਰ ਤੁਹਾਡੇ ਜਿਹੜੇ ਵਿਚਾਰ ਨੇ, ਤੁਹਾਡੀ ਜਿਹੜੀ ਤਜਰਬਾ ਹੈ ਉਹ ਲੋਕਾਂ ਨਾਲ ਜ਼ਰੂਰ ਸਾਂਝਾ ਕਰਾਂਗੇ। ਧੰਨਵਾਦ।
ਜੀ, ਸ਼ੁਕਰੀਆ। ਤਾਂ ਇਹ ਸਨ ਸੀਨੀਅਰ ਪੱਤਰਕਾਰ anuragsharma। ਬਾਕੀ ਗੱਲ ਰਹਿ ਗਈ ਹੈਗੀ ਕਿ ਸਾਈਕੋਲੋਜੀ ਇਫੈਕਟ ਦੀ ਕੀ ਬੰਦੇ ਨੂੰ ਹੈ, ਬਾਕੀ ਜਿਸ ਤੇ ਬੀਤੀ ਹੁੰਦੀ ਹੈ ਐਕਚੁਅਲੀ ਅਸਰ ਉਸ ਦੇ ਉੱਪਰ ਹੀ ਹੁੰਦਾ, ਉਹੀ ਬੰਦਾ ਦੱਸ ਪਾਉਂਦਾ ਕਿ ਕੀ ਇਹ ਵਾਕਈ ਸੱਚ ਹੈ ਜਾਂ ਝੂਠ ਹੈ। ਬਾਕੀ ਦੂਜੀ ਗੱਲ ਕੀਤੀ ਸਾਈਕੋਲੋਜੀ ਇਫੈਕਟ ਦੀ ਉੱਪਰ, ਉਹ ਬੰਦੇ ਦੇ ਦਿਮਾਗ ਦੇ ਉੱਪਰ ਅਸਰ ਕਰ ਜਾਂਦੀ ਹੈ, ਤਾਂ ਉਹ ਬੰਦੇ ਨੂੰ ਇੱਕ ਜਿਹੜੇ ਫੈਕਟ ਚੀਜ਼ਾਂ ਨੇ ਜਿਹੜੀਆਂ ਹੈਗੀਆਂ ਨੇ, ਉਹ ਜਿਹੜੀ ਚੀਜ਼ਾਂ ਸੋਚਦਾ ਰਹਿੰਦਾ ਉਹੀ ਆਪਣੀ ਜ਼ਿੰਦਗੀ ਦੇ ਵਿੱਚ ਸਮਝਣ ਲੱਗ ਜਾਂਦਾ ਕਿ ਸਾਹਮਣੇ ਮੈਨੂੰ ਆਹ ਚੀਜ਼ ਦਿਖ ਰਹੀ ਹੈ। ਬਾਕੀ ਦੇਖਦੇ ਹੁਣ ਜਿਹੜੇ ਲੋਕਾਂ ਦੀਆਂ ਕੋਈ ਵਿਊਜ਼ ਹੈਗੇ ਨੇ ਜਾਂ ਕੋਈ ਹੈ, ਕੋਈ ਕਮੈਂਟ ਕਰਕੇ ਦੱਸ ਸਕਦੇ, ਤੁਹਾਡੇ ਨਾਲ ਕੋਈ ਇਹੋ ਜਿਹੀ ਚੀਜ਼ ਵਾਪਰੀ ਹੈ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ। ਨੀਚੇ ਸਾਡਾ ਨੰਬਰ ਜ਼ਰੂਰ ਦਿੱਤਾ ਹੋਇਆ, ਸਾਡਾ ਸ਼ੇਅਰ ਸ਼ੇਅਰ ਜ਼ਰੂਰ ਕਰੋ, ਅਸੀਂ ਤੁਹਾਡੀ ਉੱਥੇ ਜਾ ਕੇ ਤੁਹਾਡੀ ਖਬਰ ਵੀ ਕਰਾਂਗੇ ਔਰ ਉਸ ਵੀਡੀਓਜ਼ ਨੂੰ ਵੀ ਜ਼ਰੂਰ ਵੈਰੀਫਾਈ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿੰਨਾ ਕਿਸ ਦੇ ਵਿੱਚ ਸੱਚ ਹੈ ਤੇ ਕਿੰਨੀ ਕੁ ਝੂਠ ਹੈ।